Amritpal ਜੀ ਵੀ ਯੰਗ ਔਰ ਉਹਨਾਂ ਨੂੰ ਇੱਕਦਮ ਉਹ ਨਵੀਂ ਦੁਨੀਆ 'ਚੋਂ ਆਏ, ਇੱਕਦਮ ਉਹਨਾਂ ਨੇ ਆਪਣੀ ਲਾਈਨ ਬਦਲੀ। ਉਹਨਾਂ ਨੇ ਕਿਹਾ ਜਿਹੜੇ ਪਾਸਪੋਰਟ ਨੂੰ ਕੋਈ ਮਾਨਤਾ ਨਹੀਂ ਦੇਣੀ, ਦਸਤਾਵੇਜ਼ ਨਹੀਂ ਮੰਨਦਾ।
ਦਸਤਾਵੇਜ਼ ਨਹੀਂ ਮੰਨਦਾ।
ਮੈਂ ਸੰਵਿਧਾਨ, ਕਿਹੜੀ ਸੰਵਿਧਾਨ ਦੀ ਗੱਲ ਕਿਹੜੇ ਦੀ ਹੈ, ਫਲਾਣਾ ਢਿਮਕਾ, ਤੇ ਉਹਨਾਂ ਨੇ ਉਹ ਨਹੀਂ ਕੀਤਾ। ਮਾਨ ਸਾਹਿਬ ਕਹਿੰਦਾ ਮੈਂ ਤਾਂ ਤਲਵਾਰ ਲੈਣ ਤੋਂ ਬਿਨਾਂ ਜਾਊਂਗਾ ਹੀ ਨਹੀਂ। ਐਸਾ ਵੀ ਰਿਹਾ ਨਾ, ਉਹ ਸੰਸਦ ਭਵਨ ਦੇ ਐਂਡ ਤੱਕ, ਗੇਟ ਤੱਕ ਵੀ ਤਲਵਾਰ ਲੈ ਕੇ ਗਏ। ਫਿਰ ਉਹ ਇੰਨੇ ਰਚ ਮਿਚ ਗਏ ਕਿ ਹੁਣ ਉਹਨਾਂ ਨੂੰ ਬੜੀ ਤੜਫਨਾ ਲੱਗੀ ਰਹਿੰਦੀ ਹੈ। ਵੱਡੇ ਨੇ ਸਾਡੇ, ਚਲੋ ਮੈਨੂੰ ਇਹ ਸ਼ਬਦ ਨਹੀਂ ਉਪਯੋਗ ਕਰਨੇ ਚਾਹੀਦੇ ਵੀ ਜੇ ਮੈਂ ਐਮਪੀ ਨਹੀਂ ਬਣਿਆ ਤੇ ਬਈ ਘਾਟਾ ਪੈ ਜਾਏਗਾ। ਮੈਂ ਕਹਾਂ ਵੀ ਮੇਰੇ ਬਿਨਾਂ ਗੱਡੀ ਹੀ ਚੱਲਣੀ। ਭਈ ਜਿਹੜੇ ਪੰਜਾਬ ਦੇ ਬਾਕੀ ਵੀ ਜਾਂਦੇ ਨੇ ਪਗੜੀ ਧਾਰੀ, ਮੇਬੀ ਕਾਂਗਰਸੀ, ਮੇਬੀ ਅਕਾਲੀ, ਮੇਬੀ ਮੇਰੇ ਵਰਗਾ ਬੀਜੇਪੀ RSS ਮੰਨ ਲਓ, ਜਾਂ ਅੱਜ ਇੱਕ ਨਵੀਂ ਪਾਰਟੀ ਆ ਗਈ ਆਪਣੀ ਆਪ ਪਾਰਟੀ ਆ ਗਈ, ਤਾਂ ਉਹ ਕੀ ਸਿੱਖ ਨੇ? ਅੱਜ ਭਗਵੰਤ ਮਾਨ ਨੂੰ ਅਸੀਂ ਸਿੱਖ ਨਹੀਂ ਮੰਨ ਸਕਦੇ? ਕੋ ਸਾਡੀ ਜਿਹੜੀ ਨਸਲ ਕੁਸ਼ੀ, ਜਿਹੜੀ ਨਸਲ ਕੁਸ਼ੀ ਇਹ ਕਹਿੰਦੇ ਨੇ, ਤੁਸੀਂ ਕਿਉਂ ਨਹੀਂ ਨੌਜਵਾਨਾਂ ਨੂੰ ਆਪਣਿਆਂ ਨੂੰ ਸੇਧ ਦਿੰਦੇ? ਜਿਹੜੇ ਸਾਡੇ ਪ੍ਰਚਾਰਕ ਨੇ, ਮਾਫ ਕਰਨਾ ਮੈਂ ਨਾਮ ਨਹੀਂ ਲੈਣਾ, ਉਹਨਾਂ ਬਾਰੇ ਸਾਰਾ ਪੰਜਾਬ ਨੂੰ ਵੀ ਪਤਾ ਤੇ ਦੁਨੀਆ ਨੂੰ ਵੀ ਪਤਾ ਹੈ। ਔਰ ਪੰਜਾਬੀਅਤ ਰੁੱਲ ਰਹੀ ਹੈ, ਨੌਜਵਾਨ ਸਾਡਾ ਚਲਾ ਜਾ ਰਿਹਾ, ਕੇਸ ਕੱਟੇ ਮਿਲ ਰਹੇ ਨੇ। ਅੱਜ ਕਿਹੜਾ ਮੁੰਡਾ ਸਤਾਰਾਂ ਅਠਾਰਾਂ ਸਾਲ ਦਾ ਤੁਸੀਂ ਦੱਸੋ? ਵਾਹਿਗੁਰੂ ਨਾ ਹੀ ਕਰਾਏ, ਅਸੀਂ ਤਾਂ ਕਹਿੰਦੇ ਕਿਸੇ ਤੋਂ ਵੀ ਨਾ ਕਰਾਏ। ਪੰਜਾਬ ਦੇ ਅੰਦਰ ਅੱਜ ਵੀ ਇੱਕ ਵਿਚਾਰਾ ਅੱਸੀ ਸਾਲ ਦਾ ਬਜ਼ੁਰਗ ਔਰ ਵਿਚਾਰਾ ਨੀਲੇ ਬਸਤਰ ਪਾ ਕੇ, ਨਿਹੰਗ ਸਿੰਘ ਦਾ ਵੇਸ਼ ਪਾ ਕੇ, ਪਟਕਾ ਬੰਨ੍ਹ ਕੇ ਰਿਕਸ਼ਾ ਚਲਾ ਰਿਹਾ। ਉਹ ਉੱਥੇ ਮੈंने ਕਿਹਾ ਵੀ ਅਮਿਤ ਸ਼ਾਹ ਨੂੰ ਕਿੰਨੇ ਪਾਵਰ ਦਿੱਤੀ, ਜਾਂ ਅਮਿਤ ਸ਼ਾਹ ਕੋਲ ਕੀ ਪਾਵਰ ਹੈ ਕਿ ਅਮਿਤ ਸ਼ਾਹ ਲੁਧਿਆਣੇ ਦੇ ਵਿੱਚ ਕਿ ਮੈਂ ਆਪਕੋ ਬੜਾ ਆਦਮੀ ਬਣਾਊਂਗਾ। ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਅੱਗ ਲੱਗੀ ਹੋਈ ਹੈ। ਪੰਜਾਬ ਦੇ ਵਿੱਚ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ RSS ਤੇ ਬੀਜੇਪੀ ਬਾਰੇ ਪਹਿਲਾਂ ਹੀ ਲੋਕ ਨੈਗੇਟਿਵ ਸੋਚਦੇ। ਜੇ ਕੋਈ ਉਹਨਾਂ ਦੀ ਹੀਰਿਆਂ ਦੀ ਦੁਕਾਨ ਥੋੜ੍ਹੀ ਹੈ ਅਮਿਤ ਸ਼ਾਹ ਜੀ ਦੀ ਵੀ ਉੱਥੇ ਜਾ ਕੇ ਜਿਹਨੂੰ ਮਰਜ਼ੀ ਜੋ ਮਰਜ਼ੀ ਕਾਕਾ ਆ ਜੀ ਤੇ ਕੱਲ੍ਹ ਨੂੰ ਚਲਾ ਜੀ। ਹੱਟ। Amritpal Singh ਜੀ ਦਾ ਉਹਨਾਂ ਦੇ ਅੰਦਰ ਇੱਕ ਤਾਂ ਉਹਨਾਂ ਦੀ ਜਿੱਤ ਨੇ ਡੈਮੋਕ੍ਰੇਸੀ ਨੂੰ, ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ, ਭਾਰਤ ਦੀ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਮਜ਼ਬੂਤ ਦੁਨੀਆ ਦੇ ਅੰਦਰ ਇੱਕ ਅੱਛਾ ਸੰਦੇਸ਼ ਦਿੱਤਾ ਹੈ।
Amritpal Singh ਹੋਰਾਂ ਦੀ ਵਿਚਾਰਧਾਰਾ ਤੇ RSS ਦੀ ਵਿਚਾਰਧਾਰਾ ਕੀ ਹੈ? RSS ਦੇ ਉੱਤੇ ਸਿੱਧਾ ਨਿਸ਼ਾਨਾ ਜਾਂਦਾ ਹੈ ਕਿ ਇਹ ਖਤਮ ਕਰਨ ਲੱਗੀ ਹੋਈ ਹੈ।
ਅਬੋਹਰ ਦਾ ਐਮਐਲਏ ਮਿਸਟਰ ਨਾਰੰਗ, ਉਹਨੂੰ ਵਿਚਾਰੇ ਨੂੰ ਕੁੱਟਿਆ ਹੀ ਨਹੀਂ ਗਿਆ, ਨੰਗਾ ਵੀ ਕੀਤਾ, ਦੁਨੀਆ 'ਚ ਨੰਗਾ ਕਰਕੇ ਦਿਖਾਇਆ।
ਮੈਂ ਕੋਈ ਕਿਸਾਨਾਂ ਦੇ ਉੱਤੇ ਨਹੀਂ ਕਹਿ ਰਿਹਾ ਵੀ ਕਿਸਾਨ ਭਰਾਵਾਂ ਨੂੰ ਕਹਿ ਰਿਹਾ ਵੀ ਉਹ, ਲੇਕਿਨ ਅਮਰਿੰਦਰ ਸਿੰਘ ਜੀ ਦਾ ਇਹ ਏਜੰਡਾ ਸੀ ਕਿ ਕਿਸੇ ਤਰੀਕੇ ਦੇ ਨਾਲ RSS ਦੇ ਲੋਕਾਂ ਨੂੰ ਕੁੱਟਿਆ ਜਾਏ। ਜਿਹੜੀ ਨਵੀਂ ਰਵਾਇਤ ਹੁਣ ਇਹਨਾਂ ਨੇ ਬੀਜੇਪੀ ਵਾਲਿਆਂ ਨੇ ਸ਼ੁਰੂ ਕੀਤੀ ਹੈ ਕਿ ਜਿਹੜਾ ਬੰਦਾ ਆਊਗਾ ਤੇ ਸੌ ਗਨਮੈਨ ਦੇ ਦਿਓ, ਪੰਜਾਹ ਗਨਮੈਨ ਦੇ ਦਿਓ, ਪੱਚੀ ਗਨਮੈਨ ਦੇ ਦਿਓ।
ਸਿਆਣੇ ਅਕਸਰ ਕਹਿੰਦੇ ਨੇ ਕਿ ਭਲਵਾਨ ਜਿੰਨਾ ਮਰਜ਼ੀ ਤਕੜਾ ਹੋਵੇ, ਪੱਟ ਤੇ ਥਾਪੀਆਂ ਮਾਰੀ ਜਾਵੇ, ਕਹਿੰਦੇ ਪਤਾ ਉਦੋਂ ਲੱਗਦਾ ਜਦੋਂ ਅਖਾੜੇ ਦੇ ਵਿੱਚ ਵੜੇ ਤਾਂ ਤਸੱਲੀ ਹੋ ਜਾਵੇ। ਹੁਣ ਭਲਵਾਨ ਕੌਣ ਹੈ, ਅਖਾੜਾ ਕਿੱਥੇ ਲੱਗਿਆ ਹੋਇਆ ਤੇ ਤਸੱਲੀ ਕਿਹਦੀ ਕਰਾਉਣੀ ਹੈ, ਇਹ ਵੀ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ RSS ਤੋਂ ਡਾਕਟਰ ਭਾਈ ਪਰਮਜੀਤ ਸਿੰਘ ਜੀ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
RSS ਤੋਂ ਇਹੀ ਸ਼ੁਰੂਆਤ ਕਰਦੇ ਹਾਂ ਆਪਾਂ। ਕਹਿੰਦੇ ਅਖਾੜੇ ਦੀ ਗੱਲ ਕਰਦੇ ਹਾਂ ਜਦੋਂ ਵੀ, ਤੇ ਜਦੋਂ ਤੱਕ ਪਹਿਲਵਾਨ ਅਖਾੜੇ ਦੇ ਵਿੱਚ ਨਾ ਜਾਵੇ, ਬਾਹਰ ਖੜਾ ਐਵੇਂ ਥਾਪੀਆਂ ਮਾਰੀ ਜਾਵੇ ਪੱਟ ਤੇ, ਤੇ ਫਿਰ ਪਤਾ ਲੱਗਦਾ ਕਹਿੰਦੇ ਅੰਦਰ ਜਦੋਂ ਤਸੱਲੀ ਹੋਵੇ। ਤੁਸੀਂ ਕਿਵੇਂ ਦੇਖਦੇ ਹੋ? Amritpal ਸਿੰਘ ਹੋਰਾਂ ਦੀ ਗੱਲ ਕਰ ਰਹੇ ਹਾਂ। ਹੁਣ Amritpal ਸਿੰਘ ਹੋਰੀ ਚੋਣ ਮੈਦਾਨ ਦੇ ਵਿੱਚ ਵੀ ਉਤਰੇ, Amritpal ਸਿੰਘ ਹੋਰੀ ਚੋਣਾਂ ਜਿੱਤੇ ਵੀ ਗਏ, ਤੇ ਕਿਵੇਂ ਦੇਖ ਰਹੇ ਹੋ?
Auzar Tv ਦੇ ਮੁੱਖ ਪ੍ਰਬੰਧਕ, ਮੁੱਖ ਸੇਵਾਦਾਰ ਮੇਰੇ ਭਰਾ ਜਗਸੀਰ ਸਿੰਘ, ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਮੌਕਾ ਦਿੱਤਾ ਹੈ ਔਰ ਬਹੁਤ ਹੀ ਜਿਹੜਾ ਕਰੰਟ ਔਰ ਪੂਰੀ ਦੁਨੀਆ ਦੇ ਅੰਦਰ ਇਹ ਵਿਸ਼ਾ ਹੈ ਅੱਜ ਜਿਹੜਾ ਆਪਣੇ Amritpal Singh ਜੀ ਦਾ, ਉਹਨਾਂ ਦੇ ਅੰਦਰ ਇੱਕ ਤਾਂ ਉਹਨਾਂ ਦੀ ਜਿੱਤ ਨੇ ਡੈਮੋਕ੍ਰੇਸੀ ਨੂੰ, ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ, ਭਾਰਤ ਦੀ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਮਜ਼ਬੂਤ ਦੁਨੀਆ ਦੇ ਅੰਦਰ ਇੱਕ ਅੱਛਾ ਸੰਦੇਸ਼ ਦਿੱਤਾ ਹੈ ਕਿ ਸਾਡਾ ਦੇਸ਼ ਭਾਰਤ ਦਾ ਜਿਹੜਾ ਡੈਮੋਕ੍ਰੈਟਿਕ ਹੈ ਔਰ ਉਸਦੇ ਮਾਇਨੇ ਇਹ ਜਿਹੜੇ ਪੂਰੀ ਦੁਨੀਆ ਦੇ ਅੰਦਰ ਗਏ ਨੇ, ਇੱਕ ਬਹੁਤ ਵਧੀਆ ਗਏ ਨੇ। ਔਰ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਕਰਨ ਦੀ ਗੱਲ ਨਹੀਂ ਹੈਗੀ। ਜਨਤਾ ਨੇ ਜੋ ਡਿਸੀਜਨ ਦਿੱਤਾ ਔਰ ਜਿਸ ਪ੍ਰਕਾਰ ਦਾ ਉਹਨਾਂ ਨੇ ਫਤਵਾ ਦਿੱਤਾ, ਔਰ ਇਹ ਦੇਖੋ ਤੁਹਾਨੂੰ ਪਤਾ ਹੀ ਹੈ ਕਿ ਭਾਰਤੀ ਚੋਣਾਵਾਂ ਦੇ ਅੰਦਰ ਕਿਸ ਤਰੀਕੇ ਦੇ ਨਾਲ ਜਿਹੜੇ ਮਾਲ ਐਕਟੀਵਿਟੀਜ਼ ਹੁੰਦੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਮਾਫੀਆ ਕੰਮ ਕਰਦੇ ਨੇ, ਕਿਸ ਤਰੀਕੇ ਦੇ ਨਾਲ ਉੱਥੇ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਔਰ ਕਿਸ ਪ੍ਰਕਾਰ ਦੇ ਗੰਦੇ ਨਸ਼ੇ ਔਰ ਸਭ ਕੁਝ ਜਿਹੜੀਆਂ ਮੈਂ ਸ਼ਬਦ ਯੂਜ਼ ਨਹੀਂ ਕਰਨਾ ਚਾਹੁੰਦਾ ਉਹ ਵੀ ਕੀਤਾ ਜਾਂਦਾ ਹੈ। ਬਟ Amritpal Singh ਜੀ ਦਾ ਹਜ਼ਾਰ ਰੁਪਏ ਦੇ ਵਿੱਚ ਚੁਣਾਵ ਜਿੱਤਣਾ ਤੇ ਇਹ ਇੱਕ ਉੱਥੋਂ ਦੀ ਜਨਤਾ ਦਾ ਇੱਕ ਸੰਦੇਸ਼ ਹੈ।
ਹੂੰ, ਬਹੁਤ ਵੱਡੀ ਗੱਲ ਹੈ।
ਤੇ ਇਸ ਬਾਰੇ
ਕੀ ਦੇਖਦੇ ਹੋ RSS RSS ਦੇ ਉੱਤੇ ਸਿੱਧਾ ਨਿਸ਼ਾਨਾ ਜਾਂਦਾ ਹੈ ਕਿ ਇਹ ਖਤਮ ਕਰਨ ਲੱਗੀ ਹੋਈ ਹੈ, ਪਰ ਉੱਥੋਂ ਹੀ ਜੇ ਤੁਹਾਡੀ ਵਿਚਾਰਧਾਰਾ ਦੇਖੀ ਜਾਵੇ, ਤੁਹਾਡੀ ਵਿਚਾਰਧਾਰਾ ਬਹੁਤ ਡੀਪਲੀ ਹੈਗੀ ਹੈ, ਤੁਸੀਂ ਗੁਰਬਾਣੀ ਪੜ੍ਹਦੇ ਹੋ, ਤੁਸੀਂ ਹੋਰ ਚੀਜ਼ਾਂ ਦੇ ਨਾਲ ਸਿੱਖ ਇਤਿਹਾਸ ਨਾਲ ਜੁੜੇ ਹੋਏ ਹੋ। Amritpal Singh ਹੋਰਾਂ ਦੀ ਵਿਚਾਰਧਾਰਾ ਤੇ RSS ਦੀ ਵਿਚਾਰਧਾਰਾ ਕੀ ਹੈ?
ਦੇਖੋ, ਐਸਾ ਹੈ ਕਿ ਤੁਹਾਡਾ ਇਹ ਜਿਹੜਾ ਸ਼ਬਦ ਸੀ ਖਤਮ ਕਰਨ ਵਾਲਾ, ਖਤਮ ਕਰਨ ਦਾ ਕਿਹਨੂੰ ਖਤਮ ਕਰਨ ਦੀ ਗੱਲ ਹੈਗੀ ਹੈ? ਪਹਿਲੀ ਗੱਲ ਤਾਂ ਇਹ ਮੈਨੂੰ ਨਹੀਂ ਪਤਾ, ਕਿਉਂਕਿ ਤੁਸੀਂ ਕਿਹਾ ਖਤਮ ਕਰਨ ਵਾਲੀ, ਮੈਨੂੰ ਨਹੀਂ ਪਤਾ ਵੀ ਕੌਣ ਕਿਹਨੂੰ ਆ, ਤਾਂ R S S ਕਿਹਨੂੰ ਖਤਮ ਕਰ ਰਹੀ ਹੈ, ਇਹ ਵੀ ਮੇਰੇ ਨਹੀਂ। ਦੇਖੋ, ਮੈਂ R S S ਦੇ ਨਾਲ ਬਚਪਨ ਤੋਂ ਜੁੜਿਆ ਔਰ ਅੱਜ ਤੱਕ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ 'ਤੇ ਕੋਈ ਲੇਬਲ ਨਹੀਂ ਹੈਗਾ ਕਿ ਮੈਨੂੰ ਕੋਈ ਲਾਲਚ ਦਿੱਤਾ ਹੋਵੇ, ਮੈਨੂੰ ਕਿਸੇ ਤਰੀਕੇ ਦਾ ਕੋਈ ਪ੍ਰਧਾਨਗੀ ਪਦ ਦੇ ਦਿੱਤਾ ਹੋਵੇ, ਜਾਂ ਜਿਹੜੀ ਨਵੀਂ ਰਵਾਇਤ ਹੁਣ ਇਹਨਾਂ ਨੇ ਬੀਜੇਪੀ ਵਾਲਿਆਂ ਨੇ ਸ਼ੁਰੂ ਕੀਤੀ ਹੈ ਕਿ ਜਿਹੜਾ ਬੰਦਾ ਆਊਗਾ ਤੇ ਸੌ ਗਨਮੈਨ ਦੇ ਦਿਓ, ਪੰਜਾਹ ਗਨਮੈਨ ਦੇ ਦਿਓ, ਪੱਚੀ ਗਨਮੈਨ ਦੇ ਦਿਓ। ਆਹ ਜਿਹੜੀ ਇੱਕ ਰਵਾਇਤ ਹੈ ਡਾਕਟਰ ਪਰਮਜੀਤ ਦੇ ਉੱਤੇ, ਮੈਂ ਇੱਕ ਆਪਣੇ ਆਪ ਨੂੰ ਸੰਘ ਦਾ ਸਵੈਮ ਸੇਵਕ ਹੋਣ 'ਤੇ ਵੀ ਮਾਣ ਮਹਿਸੂਸ ਕਰਦਾ, ਤਾਂ ਇਹਨਾਂ ਚੀਜ਼ਾਂ ਤੋਂ ਵੀ ਮੈਂ ਮੁਕਤ ਹਾਂ। ਨਾ ਮੈਨੂੰ ਕਿਸੇ ਦੀ ਸਿਕਿਉਰਿਟੀ ਦੀ ਹੈਗੀ ਹੈ, ਵੈ ਕਿ ਸਿਕਿਉਰਿਟੀ ਦੀ ਤਾਂ ਤਾਂ ਕਿ ਮੈਂ ਉਗਰ ਉਗਰਵਾ ਉਗਰਵਾਦ ਦਾ ਸੰਤਾਪ ਝੱਲਿਆ। ਸਿਕਿਉਰਿਟੀ ਦੀ ਮੈਨੂੰ ਇਸ ਕਰਕੇ ਗੱਲ ਕਰਦਾ ਕਿ ਮੈਂ ਇਹ ਹੁਣੀ ਹੁਣੀ ਜਿਹੜਾ ਕਿਸਾਨ ਅੰਦੋਲਨ ਹੋਇਆ, ਉਹਦੇ ਵਿੱਚ ਵੀ ਮੇਰੇ 'ਤੇ ਅੱਠ ਹਮਲੇ ਹੋਏ।
ਜੀ।
ਅਮਰਿੰਦਰ ਸਿੰਘ ਜੀ ਨੇ ਰੱਜ ਕੇ ਮੇਰੇ ਨਾਲ, ਜਿਹੜਾ ਅਮਰਿੰਦਰ ਸਿੰਘ ਜੀ ਦਾ ਸਪੋਂਸਰਡ ਸੀਗਾ, ਮੈਂ ਕੋਈ ਕਿਸਾਨਾਂ ਦੇ ਉੱਤੇ ਨਹੀਂ ਕਹਿ ਰਿਹਾ ਵੀ ਕਿਸਾਨ ਭਰਾਵਾਂ ਨੂੰ ਕਹਿ ਰਿਹਾ ਵੀ ਉਹ, ਲੇਕਿਨ ਅਮਰਿੰਦਰ ਸਿੰਘ ਜੀ ਦਾ ਇਹ ਏਜੰਡਾ ਸੀ ਕਿ ਕਿਸੇ ਤਰੀਕੇ ਦੇ ਨਾਲ R S S ਦੇ ਲੋਕਾਂ ਨੂੰ ਕੁੱਟਿਆ ਜਾਏ ਅਤੇ ਉਹਨਾਂ ਨੂੰ ਬਿਲਕੁਲ ਡਿਮੋਰਲਾਈਜ਼ ਕੀਤਾ ਜਾਏ। ਉਹਦਾ ਉਦਾਹਰਣ ਹੈਗਾ ਅਬੋਹਰ ਦਾ M L A mister Narang, ਉਹਨੂੰ ਵਿਚਾਰੇ ਨੂੰ ਕੁੱਟਿਆ ਹੀ ਨਹੀਂ ਗਿਆ, ਨੰਗਾ ਵੀ ਕੀਤਾ, ਦੁਨੀਆ 'ਚ ਨੰਗਾ ਕਰਕੇ ਦਿਖਾਇਆ। ਅਤੇ ਉਹੀ ਅੱਜ ਆਰ ਬੀਜੇਪੀ ਦਾ ਕਰ ਕਰਤਾ ਧਰਤਾ ਪੰਜਾਬ ਦਾ ਬਣ ਗਿਆ। ਅਤੇ ਇਸ ਕਰਕੇ ਮੈਂ ਕਿਸੇ ਚੀਜ਼ ਤੋਂ ਬੌਂਡ ਨਹੀਂ, ਮੈਨੂੰ ਨਾ ਮੈਨੂੰ ਐਮ ਐਲ ਏ, ਨਾ ਮੈਨੂੰ ਐਮ ਪੀ, ਨਾ ਮੈਂ ਰਾਜ ਸਭਾ ਮੈਂਬਰ, ਨਾ ਲਟਰਨ ਨਾ ਪਟਰਨ। ਅਤੇ ਇਸ ਕਰਕੇ ਮੈਂ ਤਾਂ ਜੋ ਗੱਲ R S S 'ਚ ਅੱਛੀ ਦੇਖੀ ਹੈ, ਉਹਦੇ ਬਾਰੇ ਅੱਜ ਵੀ ਖੜ੍ਹਿਆ। ਅੱਜ ਦੁਨੀਆ ਲਾਲਚ ਨਾਲ ਆ ਰਹੀ ਹੈ, ਬੀਜੇਪੀ ਲਾਲਚ 'ਚ ਆ ਰਹੀ ਹੈ, R S S ਦੇ ਨਾਲ ਲੋਕ R S S ਦੇ ਨਾਲ ਕਰਕੇ ਜੁੜ ਰਹੇ ਨੇ।
ਬਿਲਕੁਲ।
ਡਾਕਟਰ ਪਰਮਜੀਤ ਵਿਚਾਰਧਾਰਾ ਨਾਲ ਜੁੜਿਆ, ਅੱਛੀ ਵਿਚਾਰਧਾਰਾ, ਠੀਕ ਵਿਚਾਰਧਾਰਾ, ਠੀਕ ਗੱਲ, ਨਾ ਕਿਸੇ ਨੂੰ ਤੋੜਨਾ, ਜੋੜਨਾ, ਅਤੇ ਇਸ ਕਰਕੇ ਮੈਂ R S S ਨਾਲ ਹਾਂ।
ਅੱਛਾ, ਤੁਸੀਂ ਪਿਛਲੇ ਆਪਾਂ ਇੰਟਰਵਿਊ ਕੀਤਾ ਸੀਗਾ, ਉਸ ਦੇ ਵਿੱਚ ਵੀ ਆਪਣੀ ਖੁੱਲ੍ਹ ਕੇ ਗੱਲ ਰੱਖੀ ਸੀਗੀ, ਕੋਈ ਤੁਸੀਂ ਦਬਾਅ ਦੇ ਵਿੱਚ ਨਹੀਂ ਰਹੇ। Amritpal Singh ਹੋਰੀ ਕਹਿੰਦੇ ਕਿ ਵੱਖਰਾ ਰਾਜ ਹੋਣਾ ਚਾਹੀਦਾ, ਵੱਖਰੇ ਰਾਜ ਦੀ ਡਿਮਾਂਡ ਕਰਦੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪਾਸਪੋਰਟ ਕੀ ਹੈ, ਦਸਤਾਵੇਜ਼ ਹੈ, ਇਹ ਕੀ ਬਹੁਤੀਆਂ ਚੀਜ਼ਾਂ ਨਹੀਂ ਹੈਗੀਆਂ। ਇਹ ਰਿਪੀਟ ਹੋ ਰਹੀਆਂ ਨੇ ਹੁਣ ਗੱਲਾਂ, ਹਰ ਵਾਰ ਗੱਲਾਂ ਰਿਪੀਟ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਉਹ ਵੱਖਰਾ ਰਾਜ ਮੰਗਦੇ ਨੇ, ਵੱਖਰੇ ਰਾਜ ਦੀ ਗੱਲ ਕਰਦੇ ਨੇ, ਤੁਸੀਂ ਕੀ ਸੋਚਦੇ ਹੋ R S S ਦੇ ਥਰੂ ਕੀ ਸੋਚਦੇ ਹੋ ਤੇ ਪਰਸਨਲ ਕੀ ਸੋਚਦੇ ਹੋ R S S ਤੋਂ ਵੱਖਰੇ ਹੋ ਕੇ?
ਦੇਖੋ, ਐਸਾ ਹੈ, ਜਿੱਥੇ ਲੋਕਾਂ ਦੀਆਂ ਹੱਕੀ ਮੰਗਾਂ ਦੀ ਗੱਲ ਹੁੰਦੀ ਹੈ, ਆਪਾਂ ਕਿਸਾਨ ਅੰਦੋਲਨ ਲੈ ਲਓ, ਤਾਜ਼ੀ ਤਾਜ਼ੀ ਗੱਲ ਕਹੀਏ, ਪੁਰਾਣੀ ਗੱਲ ਨਹੀਂ, ਅਸੀਂ ਲੋਕ ਭਾਰਤੀ ਜਨਤਾ ਪਾਰਟੀ ਔਰ RSS ਦੇ ਲੋਕ, ਅਸੀਂ ਕਹਿੰਦੇ ਸੀ ਕਿ ਵੀ ਐਸਾ ਹੈ, ਪੰਜਾਬ ਦੀ ਇੱਕ ਜਿਹੜੀ ਸੋਚ ਹੈ, ਪੰਜਾਬ ਇੱਕ ਐਸਾ ਸੂਬਾ ਹੈ, ਉਹ ਆਪਣੀ ਅਲੱਗ ਉਹਨਾਂ ਦੀ ਪਹਿਚਾਣ ਹੈ, ਨਾ ਰੁਕਦਾ ਨਾ ਝੁਕਦਾ, ਠੀਕ ਹੈ, ਉਹ ਆਪਣੇ ਏਜੰਡੇ 'ਤੇ ਕੰਮ ਕਰਦਾ ਹੈ।
ਹੂੰ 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 ਬਿਲਕੁਲ।
ਔਰ ਐਡਾ ਵੱਡਾ ਪੰਜਾਬ ਜਿਹਨੂੰ ਮੁਗਲ ਨਹੀਂ ਖਤਮ ਕਰ ਸਕੇ, ਐਡਾ ਵੱਡਾ ਪੰਜਾਬ, ਐਡਾ ਮਹਾਨ ਪੰਜਾਬ ਜਿਹਨੂੰ ਅੰਗਰੇਜ਼ ਨਹੀਂ ਖਤਮ ਕਰ ਸਕੇ, ਔਰ ਸਾਰੇ ਦੁਨੀਆ ਮਿਟ ਗਈ ਤੇ ਲੇਕਿਨ ਪੰਜਾਬੀਅਤ ਔਰ ਸਿੱਖੀ ਉਹ ਕਾਇਮ ਹੈ।
ਹੂੰ ਹੂੰ
ਤਾਂ ਅਖੀਰ 'ਚ ਮੋਦੀ ਜੀ, ਜਿਹੜੇ ਕਿ ਸਾਡੇ ਅਸੀਂ ਕਹਿੰਦੇ ਹਾਂ ਜੀ ਬੜੇ, ਅੱਜ ਬੜੀ ਮੈਨੂੰ ਦੁੱਖ ਲੱਗਦਾ ਮੀਡੀਆ ਦੇ ਉੱਤੇ ਕਮੈਂਟ ਆ ਰਹੇ ਨੇ ਕਿ ਮੋਦੀ ਜੀ ਦੇ ਬਾਰੇ ਜਿੱਥੇ ਪੋਜ਼ੀਟਿਵ ਸੀ ਅੱਜ ਨੈਗੇਟਿਵ ਆ ਰਹੇ ਨੇ, ਸਾਨੂੰ ਦੇਖ ਕੇ ਦੁੱਖ ਲੱਗਦਾ। ਉਹੀ ਨਹੀਂ, ਮੈਂ ਮੈਂ ਉੱਥੇ ਆ ਰਿਹਾ ਨਾ ਤੁਹਾਨੂੰ ਗੱਲ, ਉਹ ਦੇਖ ਕੇ ਸਾਨੂੰ ਕੀ ਮੈਂ ਉਸ ਬਾਰੇ ਕੀ ਕਹਿ ਰਿਹਾ, ਕਿਸਾਨ ਅੰਦੋਲਨ ਦੇ ਉੱਤੇ ਆਪਣੇ ਪਹਿਲੋਂ ਉਹਨਾਂ ਨੂੰ ਕਿਹਾ ਜਾ ਰਿਹਾ ਸੱਤ ਸੌ ਲੋਕਾਂ ਦੀ ਮੌਤ ਹੋ ਰਹੀ ਹੈ, ਉੱਥੇ ਐਡਾ ਲੰਬਾ ਸੰਘਰਸ਼ ਹੋ ਰਿਹਾ, ਉੱਥੇ ਸਾਰੀਆਂ ਸੜਕਾਂ ਜਾਮ ਹੋ ਰਹੀਆਂ ਨੇ, ਔਰ ਉਸ ਤੋਂ ਬਾਅਦ ਇੱਕ ਦਿਨ ਮਨ ਦੇ ਵਿੱਚ ਆ ਗਿਆ ਤੇ ਹੱਥ ਜੋੜ ਕੇ ਕਹਿ ਦੇਣਾ क्षमा चाहते हैं, ਗਲਤੀ ਹੋ ਗਈ, ਹਮਾਰੇ ਸੇ ਬਹੁਤ ਬੜੀ ਗਲਤੀ ਹੋ ਗਈ ਹੈ।
ਤੁਸੀਂ ਜਾਣਦੇ ਹੋ ਨੈਗੇਟਿਵ ਮੋਦੀ ਜੀ ਦੇ?
ਇਹ ਇਹ ਕੀ ਹੈ ਬਈ? ਇਹ ਕਿ ਤੁਸੀਂ ਦੇਸ਼ ਦੇ ਇੱਕ ਐਡੇ ਵੱਡੇ ਆਗੂ ਹੋ, ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਹੋ, ਇਹ ਤੇ ਉਹਦਾ ਉਹਦਾ ਖਾਮਿਆਜਾ ਅੱਜ ਵੀ ਭਰਨਾ ਪੈ ਰਿਹਾ।
ਬਿਲਕੁਲ।
ਇਸ ਕਰਕੇ ਜ਼ਮੀਨੀ ਹਕੀਕਤਾਂ ਨੂੰ ਜਾਣਨਾ ਚਾਹੀਦਾ ਹੈ। ਦੂਸਰੀ ਗੱਲ ਮੈਂ RSS ਦੇ ਬਾਰੇ ਮੈਂ ਤੁਹਾਨੂੰ ਦੱਸ ਦਵਾਂ, ਪੰਜਾਬ ਦੇ ਅੰਦਰ ਅੱਜ ਵੀ ਹੈ ਹਿੰਦੀ ਔਰ ਪੰਜਾਬੀ ਦਾ ਵਿਰੋਧ ਹੈ। ਜੇ ਮੈਂ ਪੰਜਾਬੀ ਹਾਂ, ਸਰਦਾਰ ਹਾਂ, ਤਾਂ ਮੈਂ ਹਿੰਦੀ ਬੋਲਦਾ, ਜਦ ਕਿ ਜਿਹੜਾ ਜਿਹੜਾ ਕੁੱਲ ਦੁਨੀਆ ਦਾ ਜਾਂ ਪੰਜਾਬ ਤੋਂ ਬਾਹਰ ਦਾ ਜਿਹੜਾ ਸਿੱਖ ਹੈ ਉਹਨੂੰ ਤਾਂ ਪੰਜਾਬ ਪੰਜਾਬੀ ਬੋਲਣੀ ਨਹੀਂ ਆਉਂਦੀ, ਤਾਂ ਉਹ ਬਿਹਾਰੀ ਬਿਹਾਰੀ 'ਚ ਬੋਲਦਾ, ਐਮ ਪੀ ਐਮ ਤਾਂ ਪੰਜਾਬ ਤੋਂ ਡਬਲ ਟਾਈਮ ਬਾਹਰ ਸਿੱਖ ਹੈ। ਤਾਂ ਉਹਦੇ ਵਿੱਚ ਜਿਹੜੇ RSS ਦੇ ਦੂਜੇ ਪ੍ਰਮੁੱਖ ਸੀਗੇ, ਡਾਕਟਰ ਹੈਡਗੇਵਾਰ ਪਹਿਲੇ ਔਰ ਮਾਧਵ ਰਾਵ ਸਦਾਸ਼ਿਵ ਰਾਵ ਗੋਲਵਲਕਰ ਜੀ, ਜਿਨ੍ਹਾਂ ਨੂੰ ਅਸੀਂ ਗੁਰੂ ਜੀ ਕਰਕੇ ਕਹਿੰਦੇ ਹਾਂ, ਉਹ ਦੂਸਰੇ ਸੀਗੇ। ਉਹਨਾਂ ਨੇ ਜਦੋਂ ਪੰਜਾਬੀ ਦਾ ਅੰਦੋਲਨ ਚੱਲ ਰਿਹਾ ਸੀ, ਉਦੋਂ ਜਨਸੰਘ ਸੀ, ਭਾਰਤੀ ਜਨਤਾ ਪਾਰਟੀ ਨਹੀਂ ਸੀ, ਉਦੋਂ ਜਨਸੰਘ ਸੀ। ਤਾਂ ਗੁਰੂ ਜੀ ਨੇ ਆ ਕੇ ਇੱਥੇ ਉਸ ਟਾਈਮ ਸਾਡੇ ਤੋਂ ਮੇਰਾ ਖਿਆਲ ਬਰਥ ਤੋਂ ਪਹਿਲੇ ਦੀਆਂ ਗੱਲਾਂ ਨੇ, ਅਸੀਂ ਤਾਂ ਸੁਣੀਆਂ ਨਹੀਂ ਨੇ। ਉਦੋਂ ਕੋਈ ਜੋ ਨੇਤਾ ਸੀ ਉਸ ਟਾਈਮ ਯਗਦੱਤ ਸ਼ਰਮਾ, ਐਸਾ ਕਰਕੇ ਕੋਈ ਜਨਸੰਘ ਦੇ ਨੇਤਾ ਸੀਗੇ, ਉਹਨਾਂ ਲੋਕਾਂ ਨੇ ਪੰਜਾਬੀ ਦਾ ਵਿਰੋਧ ਕੀਤਾ ਔਰ ਉਹਨਾਂ ਨੇ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਭਾਸ਼ਾ ਦਾ, ਉਹ ਘਰ ਘਰ ਜਾ ਕੇ ਉਹ ਕਰ ਪੁੱਛਦੇ ਨੇ ਵੀ ਤੁਹਾਡੀ ਪਹਿਲੀ ਭਾਸ਼ਾ ਕਿਹੜੀ ਹੈ, ਤੇ ਪੰਜਾਬੀ ਲਿਖਾਉਂਦਾ ਸੀ ਕਿ ਨਹੀਂ ਮੇਰੀ ਹਿੰਦੀ ਹੈ।
ਪ੍ਰਚਾਰ ਕੀਤਾ,
ਤਾਂ ਜਿਹੜੇ RSS ਦੇ ਸੈਕੰਡ ਮੁਖੀ ਸੀ ਮਾਧਵ ਰਾਓ ਸਦਾਸ਼ਿਵ ਰਾਓ ਗੋਲਵਲਕਰ ਜੀ, ਉਹਨਾਂ ਨੇ ਜਦੋਂ ਪੰਜਾਬ ਦਾ ਪ੍ਰਵਾਸ ਕੀਤਾ, ਇਹ ਰਿਕਾਰਡ ਦੇ ਵਿੱਚ ਹੈ ਔਰ ਬਿਲਕੁਲ ਤੁਹਾਨੂੰ ਹਰ ਜਗ੍ਹਾ ਉਪਲਬਧ ਹੋ ਜਾਏਗਾ। ਮੈਂ ਕੋਈ ਆਪਣੇ ਵੱਲੋਂ ਗੱਲ ਨਹੀਂ ਕਰ ਰਿਹਾ, ਮੈਂ RSS ਵੱਲੋਂ ਦਾ ਹੋਣ ਦੇ ਨਾਤੇ ਨਹੀਂ ਗੱਲ ਕਰ ਰਿਹਾ। ਉਹਨਾਂ ਨੇ ਇਹ ਗੱਲ ਕਹੀ ਕਿ ਬਈ ਜੇ ਤੁਸੀਂ ਪੰਜਾਬੀ ਹੋ ਤਾਂ ਤੁਹਾਨੂੰ ਪੰਜਾਬੀ ਲਿਖਾਣੀ ਪਏਗੀ, ਮੇਬੀ ਤੁਸੀਂ ਕੇਸਧਾਰੀ ਹੋ, ਅਸੀਂ ਕੇਸਧਾਰੀ ਔਰ ਮੋਨਾ ਕਹਿੰਦੇ ਆ, ਅਸੀਂ ਹਿੰਦੂ ਸਿੱਖ ਵੀ ਨਹੀਂ ਕਹਿੰਦੇ, ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਦੇਖ ਲਓ ਸਾਡੇ ਕਲਚਰ ਹੈਗਾ, ਪਰਿਵਾਰਾਂ ਦੇ ਅੰਦਰ ਮੋਨੇ ਵੀ ਨੇ, ਸਿੱਖ ਨੇ।
ਅੱਛਾ, ਇਹ ਉਹਨਾਂ ਨੇ ਗੱਲ ਕਹਿ ਦਿੱਤੀ ਕਿ ਜੇ ਤੁਸੀਂ ਪੰਜਾਬੀ ਹੋ ਤਾਂ ਪੰਜਾਬੀ ਲਿਖਾਓ। ਤੁਹਾਡੀ ਕਹਿਣ ਦਾ ਵੀ ਇਹੀ ਮਕਸਦ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੋਰੀ ਵੱਖਰੇ ਰਾਜ ਦੀ ਗੱਲ ਕਰਦੇ ਆ, ਉਹ ਚੀਜ਼।
ਮੈਂ ਮੈਂ ਉਹੀ ਗੱਲ ਅੱਗੇ ਆ ਰਿਹਾ। ਉਸ ਤੋਂ ਬਾਅਦ ਹੈ ਪੰਜਾਬੀ ਸੂਬਾ ਬਣਿਆ, ਭਾਵੇਂ ਉਹ ਛੋਟਾ ਬਣਿਆ, ਵੱਡਾ ਬਣਿਆ, ਕੀ ਬਣਿਆ, ਹਿਮਾਚਲ ਸਾਡੇ ਕੋਲ ਸੀ, ਹਰਿਆਣਾ ਸਾਡੇ ਕੋਲ ਸੀਗਾ। ਤਾਂ ਇਸ ਕਰਕੇ ਜਿਹੜੀਆਂ ਗੱਲਾਂ, ਇਸ ਗੱਲ ਨੂੰ ਇਹਦੇ ਉੱਤੇ ਇੱਕ ਸਿਟਿੰਗ ਹੋਣੀ ਚਾਹੀਦੀ ਹੈ। ਅੱਜ ਅੱਜ ਵੀ ਉਹ ਮੈਨੂੰ ਪਤਾ ਹੈ ਕਿ ਤੁਹਾਡੇ ਵੀ ਧਿਆਨ 'ਚ ਹੋਏਗਾ, ਪਾਣੀਆਂ ਦਾ ਵਿਵਾਦ ਹਾਲੇ ਤੱਕ ਹੱਲ ਨਹੀਂ ਹੋਇਆ। ਹਰਿਆਣਾ ਦਿੱਲੀ ਪਾਣੀ ਤੋਂ ਤਰਸ ਰਿਹਾ ਹੈ। ਪੰਜਾਬ ਦਾ ਐਸ ਵੀ ਐਲ ਸਾਡਾ ਉੱਥੇ ਸਾਡੀ ਲੈਂਡ ਵੀ ਔਰ ਸਾਡਾ ਅਰਬਾਂ ਖਰਬਾਂ ਰੁਪਈਆ ਅਫਸਰਸ਼ਾਹੀ, ਮੈਂ ਤਾਂ ਅਫਸਰਸ਼ਾਹੀ ਨੂੰ ਕਹਾਂਗਾ, ਪੋਲੀਟੀਕਲ ਲੋਕਾਂ ਨੇ ਕਿਹਾ ਉਹ ਖਾ ਗਏ, ਕੋਈ ਝੂਠ ਨਹੀਂ ਕਹਿ ਰਿਹਾ। ਤਾਂ ਉਹ ਦੇਖੋ ਇੱਥੇ ਕੀ ਹੈ, ਉਹਦੇ ਉੱਤੇ ਵੀ ਅੱਜ ਤੱਕ ਚਰਚਾ ਨਹੀਂ ਹੋਈ, ਜਦ ਕਿ ਮੋਦੀ ਗੌਰਮੈਂਟ ਨੂੰ ਜਿੱਥੇ ਬੜੇ ਵੱਡੇ ਵੱਡੇ ਕੰਮ ਕੀਤੇ ਨੇ, ਮੈਂ ਨਹੀਂ ਕਹਿੰਦਾ ਵੀ ਵੱਡੇ ਕੰਮ ਨਹੀਂ ਕੀਤੇ, ਉਹਦੇ ਵਿੱਚ ਆ ਵੀ ਇੱਕ ਜ਼ਰੂਰੀ ਸੀਗਾ, ਪੰਜਾਬ ਨੂੰ ਵੀ ਟੱਚ ਕਰਨਾ ਚਾਹੀਦਾ ਸੀ। ਕਿਸਾਨ ਅੰਦੋਲਨ ਨੂੰ ਸੀਰੀਅਸਲੀ ਨਹੀਂ ਲਿਆ, ਐਵੇਂ ਇੱਕ ਉਹਨਾਂ ਨੂੰ ਮੰਤਰੀਆਂ ਨੂੰ ਭੇਜਤਾ, ਔਰ ਮੰਤਰੀ ਤਾਂ ਇਸ ਤਰ੍ਹਾਂ ਬਣਾਏ ਹੋਏ ਹੋ ਗਏ ਜਿਵੇਂ ਇੱਕ ਪੈਨਲਿਸਟ, ਉਹ ਜਿਹੜੇ ਆਪਾਂ ਅੱਜ ਕੱਲ੍ਹ ਦੇ ਸਪੋਕਸ ਪਰਸਨ ਬਣਾ ਦਿੰਦੇ ਆ ਵੀ ਤੈਨੇ ਇੰਨੀ ਗੱਲ ਕਰਨੀ ਹੈ, ਇੰਨੀ ਤੋਂ ਬਾਅਦ ਇੰਨੀ ਨਹੀਂ ਕਰਨੀ। ਤੇ ਉਹਨਾਂ ਦੇ ਵਿਚਾਰਿਆਂ ਦੇ ਅੱਲੇ ਪੱਲੇ ਕੀ ਹੈ, ਜਦੋਂ ਉਹਨਾਂ ਨੇ ਬੋਲਣਾ ਨਹੀਂ ਕੁਛ ਨਹੀਂ, ਉਹ ਇੱਕ ਉਹ ਸਮੱਸਿਆ, ਅੱਜ ਪਾਣੀ ਦੀ ਵੀ ਸਮੱਸਿਆ। ਤਾਂ ਜਿਹੜੀ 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 ਗੱਲ ਹੈਗੀ ਹੈ, ਜੇ ਬਾਕੀ ਹੈ ਜਿਹੜਾ ਉਹ ਕਹਿੰਦੇ ਨੇ ਅਲੱਗ ਦੇਸ਼, ਅਲੱਗ ਦੇਸ਼ ਤਾਂ ਪੰਜਾਬ ਬਣਾ ਹੀ ਦਿੱਤਾ। ਮੈਂ ਤਾਂ ਕਹਿੰਦਾ ਪੰਜਾਬ,
ਕਹਿੰਦੇ ਪੰਜਾਬ ਬਣਾਣੀ ਤਾਂ ਪੰਜਾਬ ਚੋਂ ਜਿਹੜਾ ਸੀਗਾ ਉਹ ਖੋਹ ਲਿਆ, ਹਿਮਾਚਲ ਖੋਹ ਲਿਆ, ਹਰਿਆਣਾ ਖੋਹ ਲਿਆ, ਉਹ ਦੂਰ ਤੱਕ ਸੀਗੇ ਕਹਿੰਦੇ।
ਹਾਂ ਬਿਲਕੁਲ ਬਿਲਕੁਲ ਰਾਈਟ। ਉਹਦੇ ਵਿੱਚ ਨਾ ਇਹਦੇ ਵਿੱਚ ਇੱਕ ਸਿਟਿੰਗ ਹੋਣੀ ਚਾਹੀਦੀ ਹੈ। ਦੂਜੀ ਜਿਹੜੀ ਉਹ ਗੱਲ ਕਹਿੰਦੇ ਨੇ ਵੀ ਉਹ ਉਹਨਾਂ ਨੂੰ ਦੇਖੋ, ਮੇਰੀ ਗੱਲ ਨੂੰ ਗਲਤ ਨਹੀਂ ਲੈ ਕੇ ਆਪਾਂ ਆਪਾਂ ਖੁੱਲੀ ਗੱਲ ਕਰ ਰਹੇ ਹਾਂ। ਅੰਮ੍ਰਿਤਪਾਲ ਜੀ ਵੀ ਯੰਗ, ਔਰ ਉਹਨਾਂ ਨੂੰ ਇੱਕਦਮ ਉਹ ਨਵੀਂ ਦੁਨੀਆ ਚੋਂ ਆਏ, ਇੱਕਦਮ ਉਹਨਾਂ ਨੇ ਆਪਣੀ ਲਾਈਨ ਬਦਲੀ ਤੇ ਬੜਾ ਅੱਛਾ ਹੈ। ਉਹਨਾਂ ਨੇ ਸਿੱਖੀ ਸਰੂਪ ਦੇ ਅੰਦਰ ਆਏ, ਜਿਹੜਾ ਸਰੂਪ ਹੈ ਬੜਾ ਅੱਛਾ ਹੈ, ਸੁੰਦਰ ਹੈ, ਪ੍ਰਭਾਵੀ ਹੈ ਤੇ ਜੋ ਵੀ ਹੈ, ਲੇਕਿਨ ਉਹਨਾਂ ਨੂੰ ਕੁਝ ਚੀਜ਼ਾਂ ਜਲਦਬਾਜ਼ੀ 'ਚ ਹੋਈਆਂ।
ਜਿਵੇਂ ਕਿ
ਜਿਵੇਂ ਕਿ ਜਿਵੇਂ ਕਿ ਉਹਨਾਂ ਨੇ ਕਿਹਾ ਜਿਹੜੇ ਪਾਸਪੋਰਟ ਨੂੰ ਕੋਈ ਮਾਨਤਾ ਨਹੀਂ ਦੇਣੀ, ਦਸਤਾਵੇਜ਼ ਨਹੀਂ ਮੰਨਦਾ।
ਦਸਤਾਵੇਜ਼ ਨਹੀਂ ਮੰਨਦਾ,
ਮੈਂ ਸੰਵਿਧਾਨ, ਕਿਹੜੀ ਸੰਵਿਧਾਨ ਦੀ ਗੱਲ ਕਿਹੜੇ ਦੀ ਹੈ, ਫਲਾਣਾ ਢਿਮਕਾ, ਤੇ ਉਹਨਾਂ ਨੇ ਉਹ ਨਹੀਂ ਕੀਤਾ। ਬਟ ਜਦੋਂ ਹੁਣ ਆਪਾਂ ਪਾਰਲੀਮੈਂਟ ਦਾ ਇਲੈਕਸ਼ਨ ਲੜਦੇ ਹਾਂ, ਉਹ ਉਹ ਜਦੋਂ ਅਸੀਂ ਵਿਧਾਨ ਸਭਾ ਲੜਦੇ ਹਾਂ, ਜਦੋਂ ਅਸੀਂ ਪੰਚਾਇਤੀ 'ਚ ਕੋਈ ਵੀ ਚੋਣ ਲੜਦੇ ਹਾਂ, ਤੇ ਤੁਸੀਂ ਜਗਸੀਰ ਜੀ ਜਾਣਦੇ ਹੋ ਉਹਦਾ ਉਹਦਾ ਕੀ ਹੈ, ਡੀਸੀ ਨੇ ਤੁਹਾਨੂੰ ਜਾਂ ਐਸਡੀਐਮ ਨੇ ਤੁਹਾਨੂੰ, ਜਿਹੜਾ ਸਾਡਾ ਚੋਣ ਅਧਿਕਾਰੀ ਹੈ ਉਹਨੇ ਤੁਹਾਨੂੰ ਪਹਿਲਾਂ ਸੰਵਿਧਾਨ ਦੀ ਸਹੁੰ ਚੁਕਾਉਣੀ ਹੈ।
ਫਿਰ ਉਹੀ ਸੰਵਿਧਾਨ ਦਾ ਰਾਹ ਫੜ ਲਿਆ। ਬਿਲਕੁਲ।
ਸੰਸਦ ਦੇ ਵਿੱਚ ਜਦੋਂ ਇਹਨਾਂ ਨੇ ਹੁਣ ਜਾਣਾ, ਕੋਰਟ ਥਰੂ ਜਾਣਾ, ਸਰਕਾਰ ਥਰੂ ਜਾਣਾ, ਜਾਂ ਜਿਵੇਂ ਥਰੂ ਜਾਣਾ, ਜਿਹੜੇ ਮਰਜ਼ੀ ਸਮਝੌਤੇ 'ਚ ਜਾਣਾ, ਤੇ ਉੱਥੇ ਉਹਨਾਂ ਨੇ ਕੀ ਕਰਾਉਣਾ?
ਉੱਥੇ ਵੀ ਉਹਨਾਂ ਨੇ ਕਨਸਟੀਟਿਊਸ਼ਨ ਦੀ ਗੱਲ ਕਰਨੀ ਹੈ, ਸੰਵਿਧਾਨ ਦੀ ਗੱਲ ਕਰਨੀ ਹੈ, ਸੰਵਿਧਾਨ ਦੇ ਵਿੱਚ ਰਹਿ ਕੇ। ਮਾਨ ਸਾਹਿਬ ਨੇ ਕਿੰਨੀ ਲੜਾਈ ਲੜੀ।
ਹੂੰ
ਮਾਨ ਸਾਹਿਬ ਕਹਿੰਦੇ ਮੈਂ ਤਾਂ ਤਲਵਾਰ ਲੈਣ ਤੋਂ ਬਿਨਾਂ ਜਾਊਂਗਾ ਹੀ ਨਹੀਂ।
ਹੂੰ ਹੂੰ
ਐਸਾ ਵੀ ਰਿਹਾ ਨਾ, ਉਹ ਸੰਸਦ ਭਵਨ ਦੇ ਐਂਡ ਤੱਕ, ਗੇਟ ਤੱਕ ਵੀ ਤਲਵਾਰ ਲੈ ਕੇ ਗਏ। ਤੇ ਲੇਕਿਨ ਫਿਰ ਉਹ ਇੰਨੇ ਰਚ ਮਿਚ ਗਏ ਕਿ ਹੁਣ ਉਹਨਾਂ ਨੂੰ ਬੜੀ ਤੜਫਨਾ ਲੱਗੀ ਰਹਿੰਦੀ ਹੈ।
ਬਿਲਕੁਲ। ਹੂੰ
ਵੱਡੇ ਨੇ ਸਾਡੇ, ਚਲੋ ਮੈਨੂੰ ਇਹ ਸ਼ਬਦ ਨਹੀਂ ਉਪਯੋਗ ਕਰਨੇ ਚਾਹੀਦੇ ਵੀ ਜੇ ਮੈਂ ਐਮਪੀ ਨਹੀਂ ਬਣਿਆ ਤੇ ਬਈ ਘਾਟਾ ਪੈ ਜਾਏਗਾ, ਜਦ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਸੇਵਾ ਕਰਨੀ ਚਾਹੀਦੀ ਹੈ, ਜ਼ਿੰਦਗੀ 'ਚ ਉਹਨਾਂ ਨੂੰ ਸਿੱਖੀਜ਼ਮ ਦੇ ਵਿੱਚ ਲੈਣਾ ਚਾਹੀਦਾ, ਸਿੱਖੀਆਂ ਸਿੱਖੀ ਸੰਘਰਸ਼ 'ਤੇ ਲੱਗਣਾ ਚਾਹੀਦਾ।
ਹੂੰ ਹੂੰ
ਪੰਜਾਬ ਦੇ ਅੰਦਰ ਉਹਨਾਂ ਦੀ ਇੰਨੀ ਲੋੜ ਹੈ, ਸਿੱਖੀ ਪ੍ਰਚਾਰ ਦੀ ਇੰਨੀ ਲੋੜ ਹੈ ਅੱਜ ਸਾਨੂੰ।
ਹੂੰ ਹੂੰ ਕਹਿੰਦੇ ਇਸ ਕਰਕੇ ਚੱਲੇ ਆ, ਕਹਿੰਦੇ ਉੱਥੇ ਭਾਵੇਂ ਸਿਮਰਨਜੀਤ ਸਿੰਘ ਮਾਨ ਨੇ, ਭਾਵੇਂ Amritpal ਸਿੰਘ ਆ, ਭਾਵੇਂ ਸਰਬਜੀਤ ਸਿੰਘ ਆ, ਦੋ ਸੀਟਾਂ ਤੇ ਅਹਿਮ ਜਿੱਤ ਹੋਈ ਆ।
ਜੀ
ਕਹਿੰਦੇ ਇਸ ਕਰਕੇ ਪਾਰਲੀਮੈਂਟ ਦੇ ਵਿੱਚ ਚੱਲਦੇ ਆ, ਕਹਿੰਦੇ ਸਿੱਖਾਂ ਦੇ ਜਿਹੜੇ ਅਹਿਮ ਮੁੱਦੇ ਹੁੰਦੇ ਨੇ, ਸਿੱਖਾਂ ਦੀ ਨਸਲ ਕੁਸ਼ੀ ਕਹਿੰਦੇ ਇਹ ਸ਼ਬਦ ਵਰਤਿਆ ਜਾਂਦਾ, ਉਹ ਹੁੰਦੀ ਹੈ, ਕਹਿੰਦੇ ਉਹ ਆਵਾਜ਼ ਚੁੱਕੀ ਜਾਏ ਜੀ ਪਾਰਲੀਮੈਂਟ ਦੇ ਵਿੱਚ ਜਾ ਕੇ, ਜੇ ਸਾਨੂੰ ਇੱਥੋਂ ਜਸਟਿਸ ਨਹੀਂ ਮਿਲੇਗਾ ਸਾਨੂੰ ਹੋਰ ਪਾਰਲੀਮੈਂਟ ਦਾ ਦਰਵਾਜ਼ਾ ਖੜਕਾਉਣਾ ਪਏਗਾ, ਸਾਡੇ ਨਾਲ ਇਹ ਹੋ ਰਿਹਾ।
ਪਾਰਲੀਮੈਂਟ ਆਪਣੀ ਭਾਰਤ ਦੀ ਪਾਰਲੀਮੈਂਟ ਨਾ, ਦੇਖੋ ਮੈਂ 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 ਮਾਫੀ ਚਾਹੁੰਦਾ, ਮੈਂ ਵੈਸੇ ਇਸ ਟੌਪਿਕ 'ਤੇ ਆਪਾਂ ਗੱਲ ਨਹੀਂ ਕਰ ਰਹੇ।
ਜੀ ਜੀ। ਹੂੰ
ਆਹ ਤਾਂ ਐਵੇਂ ਇੱਕ ਮੈਂ ਕਹਾਂ ਵੀ ਮੇਰੇ ਬਿਨਾਂ ਗੱਡੀ ਹੀ ਚੱਲਣੀ।
ਹੂੰ
ਭਾਈ ਜਿਹੜੇ ਪੰਜਾਬ ਦੇ ਬਾਕੀ ਵੀ ਜਾਂਦੇ ਨੇ ਪਗੜੀ ਧਾਰੀ, ਮੇਬੀ ਕਾਂਗਰਸੀ, ਮੇਬੀ ਅਕਾਲੀ, ਮੇਬੀ ਮੇਰੇ ਵਰਗਾ ਬੀਜੇਪੀ RSS ਮੰਨ ਲਓ, ਜਾਂ ਅੱਜ ਇੱਕ ਨਵੀਂ ਪਾਰਟੀ ਆ ਗਈ ਆਪਣੀ ਆਪ ਪਾਰਟੀ ਆ ਗਈ, ਤਾਂ ਉਹ ਕੀ ਸਿੱਖ ਨੇ?
ਹੂੰ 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 ਹੂੰ
ਅੱਜ ਭਗਵੰਤ ਮਾਨ ਨੂੰ ਅਸੀਂ ਸਿੱਖ ਨਹੀਂ ਮੰਨ ਸਕਦੇ?
ਹੂੰ
ਅੱਜ ਅਸੀਂ ਅਮਰਿੰਦਰ ਰਾਜਾ ਵੜਿੰਗ ਨੂੰ ਸਿੱਖ ਨਹੀਂ ਮੰਨਦੇ?
ਹੂੰ
ਇਹ ਇਹ ਨਹੀਂ, ਅੱਜ ਜਿਵੇਂ ਮਰਜ਼ੀ ਸੀ ਅਮਰਿੰਦਰ ਸਿੰਘ ਅਮਰਿੰਦਰ ਸਿੰਘ ਨਹੀਂ ਹੈ।
ਹੂੰ
ਇਹ ਹੈ ਕਿ ਮੈਂ ਜਿਹੜੀ ਗੱਲ ਕਰਦਾ ਕਿ ਜਿਹੜੇ ਇਹੋ ਜਿਹੇ ਸੀਨੀਅਰ ਨੇ, ਜਿਹੜੇ ਬੰਦੇ ਇਹੋ ਜਿਹੇ ਜਜ਼ਬੇ ਵਾਲੇ ਬੰਦੇ ਨੇ, ਉਹਨਾਂ ਨੂੰ ਇਸ ਚੱਕਰ 'ਚ ਨਾ ਪੈ ਕੇ ਸਾਨੂੰ ਆਪਣੀ ਜਿਹੜੀ ਕੋ ਸਾਡੀ ਜਿਹੜੀ ਨਸਲ ਕੁਸ਼ੀ, ਜਿਹੜੀ ਨਸਲ ਕੁਸ਼ੀ ਇਹ ਕਹਿੰਦੇ ਨੇ, ਤੁਸੀਂ ਕਿਉਂ ਨਹੀਂ ਨੌਜਵਾਨਾਂ ਨੂੰ ਆਪਣਿਆਂ ਨੂੰ ਸੇਧ ਦਿੰਦੇ?
ਬਿਲਕੁਲ। ਹੂੰ ਹੂੰ
ਜਿਹੜੇ ਸਾਡੇ ਪ੍ਰਚਾਰਕ ਨੇ, ਮਾਫ ਕਰਨਾ ਮੈਂ ਨਾਮ ਨਹੀਂ ਲੈਣਾ, ਉਹਨਾਂ ਬਾਰੇ ਸਾਰਾ ਪੰਜਾਬ ਨੂੰ ਵੀ ਪਤਾ ਤੇ ਦੁਨੀਆ ਨੂੰ ਵੀ ਪਤਾ ਹੈ।
ਹੂੰ ਹੂੰ
ਉੱਥੇ ਕੀ ਕੀ ਉਹਨਾਂ ਦੇ ਰੇਟ ਹੋਏ ਪਏ ਨੇ, ਕੀ ਉਹਨਾਂ ਦੇ ਉਹਨਾਂ ਦੇ ਨਾਲ ਜੋ ਸਾਡੇ ਸਿੱਖੀ ਦਾ ਪ੍ਰਚਾਰ ਸੀਗਾ।
ਹੂੰ
ਸਿੱਖੀ ਦੇ ਵਿੱਚ ਤਾਂ ਮਹਾਰਾਜ ਦਾ ਪਹਿਲਾ ਪੰਨਾ ਤੇ ਅਖੀਰਲਾ ਪੰਨਾ ਹਰ ਚੀਜ਼ ਦਾ ਜਵਾਬ ਹੈ।
ਹੂੰ
ਅਸੀਂ ਕਹਿੰਦੇ ਵਾਕ ਲੈ ਲਓ, ਵਾਕ ਕੀ ਤੁਹਾਡੇ ਉਹਨਾਂ ਨੇ ਤਾਂ ਕਿਹਾ ਹਰ ਟਾਈਮ, ਉਹਨਾਂ ਨੇ ਤਾਂ ਤੁਹਾਨੂੰ ਕਿਹਾ ਸਵਾਸ ਸਵਾਸ ਸਿਮਰੋ ਗੋਬਿੰਦ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਕਿਧਰੇ ਕਿਹਾ ਹੀ ਨਹੀਂ ਕਿਧਰੇ ਜਾਂ ਕੋਈ ਤੁਸੀਂ ਕੁਝ ਲੈਣ ਦੀ ਲੋੜ ਹੈ ਜਾਂ ਦੇਣ ਦੀ ਲੋੜ ਹੈ। ਜਿਹੜੀ ਏਡੀ ਵੱਡੀ ਮਹਾਨ ਸਿੱਖੀ ਹੈ, ਉਸ ਦੇ ਵਾਸਤੇ ਐਸ ਜੀ ਪੀ ਸੀ, ਮੈਂ ਕਹਿੰਦਾ ਵੀ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ ਵੀ ਜ਼ੀਰੋ ਪਰਸੈਂਟ ਐਸ ਜੀ ਪੀ ਸੀ ਦਾ ਰੋਲ ਹੈ ਪੰਜਾਬ ਦੇ ਅੰਦਰ।
ਹੂੰ ਹੂੰ
ਅੱਜ ਕੋਈ ਸਿੱਖ, ਕਿਉਂਕਿ ਸਿੱਖ ਐਸੀ ਕੌਮ ਹੈ ਭੀਖ ਨਹੀਂ ਮੰਗਦੀ, ਵਾਹਿਗੁਰੂ ਨਾ ਹੀ ਕਰਾਏ, ਅਸੀਂ ਤਾਂ ਕਹਿੰਦੇ ਕਿਸੇ ਤੋਂ ਵੀ ਨਾ ਕਰਾਏ।
ਹੂੰ
ਪੰਜਾਬ ਦੇ ਅੰਦਰ ਅੱਜ ਵੀ ਇੱਕ ਵਿਚਾਰਾ ਅੱਸੀ ਸਾਲ ਦਾ ਬਜ਼ੁਰਗ ਔਰ ਵਿਚਾਰਾ ਨੀਲੇ ਬਸਤਰ ਪਾ ਕੇ, ਨਿਹੰਗ ਸਿੰਘ ਦਾ ਵੇਸ਼ ਪਾ ਕੇ, ਪਟਕਾ ਬੰਨ੍ਹ ਕੇ ਰਿਕਸ਼ਾ ਚਲਾ ਰਿਹਾ, ਔਰ ਪੰਜਾਬੀਅਤ ਰੁੱਲ ਰਹੀ ਹੈ, ਨੌਜਵਾਨ ਸਾਡਾ ਚਲਾ ਜਾ ਰਿਹਾ, ਕੇਸ ਕੱਟੇ ਮਿਲ ਰਹੇ ਨੇ।
ਹੂੰ ਹੂੰ ਬਿਲਕੁਲ।
ਅੱਜ ਕਿਹੜਾ ਮੁੰਡਾ ਸਤਾਰਾਂ ਅਠਾਰਾਂ ਸਾਲ ਦਾ ਤੁਸੀਂ ਦੱਸੋ ਪਗੜੀ ਵਾਲਾ, ਉਸ ਵਿਸ਼ੇ ਤੇ ਗੱਲ ਨਹੀਂ ਹੋ ਰਹੀ।
ਇਹ ਤੁਸੀਂ ਤੁਸੀਂ ਇਹ ਕਿਉਂ ਸੋਚਦੇ ਹੋ? ਤੁਸੀਂ ਤਾਂ RSS ਨਾਲ ਤਾਲੁਕਾਤ ਰੱਖਦੇ ਹੋ। ਲੋਕ ਤਾਂ ਇਹ ਕਹਿੰਦੇ ਕਿ RSS ਤਾਂ ਖਤਮ ਕਰ ਰਹੀ ਹੈ। ਮੈਂ ਸ਼ੁਰੂ ਦੇ ਵਿੱਚ ਇਹ ਕਿਹਾ ਸੀਗਾ ਖਤਮ ਕਰ ਰਹੀ ਹੈ, ਕਹਿੰਦੇ ਵੀ ਜੋੜਨੀ ਨਹੀਂ ਤੋੜਦੀ ਹੈ, ਕਹਿੰਦੇ ਸਿੱਖ ਜਿਹੜੇ ਇਸ ਤਰੀਕੇ ਦੇ ਨਾਲ ਚੱਲਦੇ ਨੇ।
ਦੇਖੋ ਮੈਂ ਦੇਖੋ ਐ ਐਸਾ ਹੈਗਾ, ਜਿਨ੍ਹਾਂ ਲੋਕਾਂ ਨੂੰ ਜਿੰਨਾ ਗਿਆਨ ਹੈ ਉਨੀ ਉਹਨੇ ਗੱਲ ਕਰਨੀ ਹੈ।
ਹੂੰ ਹੂੰ
ਔਰ ਮੈਂ ਇੱਕ ਵੀਡੀਓ ਹੋਰ ਦੇਖਦਾ, ਵਿਦੇਸ਼ਾਂ ਦੀਆਂ ਵੀਡੀਓ ਦੇਖਣਾ, ਕਿੱਥੇ ਨੌਨਸੈਂਸ ਹੁੰਦੀ ਹੈ, ਕਿੱਥੇ ਮਾਰ ਕਟਾਈ ਹੁੰਦੀ ਹੈ। ਸਿੱਖੀਜ਼ਮ ਦੇ ਵਿੱਚ ਜਿਹਨੂੰ ਸਿੱਖੀ ਦਾ ਪਤਾ ਹੈ, ਉੱਥੇ ਤਾਂ ਨਾ ਗਾਲੀ ਹੈ, ਨਾ ਗਲੋਚ ਹੈ, ਨਾ ਮੇਰੇ ਅੱਜ ਜੂਨ ਮਹੀਨਾ ਚੱਲ ਰਿਹਾ ਹੈ, ਮਹਾਰਾਜ ਨੇ ਤੇਰਾ ਕੀਆ ਮੀਠਾ ਲਾਗੇ ਹਰਿ ਨਾਮ ਪਦਾਰਥ ਨਾਨਕ ਮੰਗੇ, ਤੱਤੀ ਤਵੀ ਤੇ ਬੈਠ ਜਾ ਰਹੇ ਹਾਂ ਤਾਂ ਵੀ ਨਹੀਂ ਬੋਲਦੇ।
ਹੂੰ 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 ਹੂੰ
ਮੈਂ ਕਿਹਾ ਉਹ ਸਾਨੂੰ ਤੱਤੀ ਤਵੀ ਦਾ ਹੀ ਇਕੱਲਾ ਪਤਾ ਹੈ।
ਹੂੰ
ਜਗਸੀਰ ਜੀ, ਤੁਸੀਂ ਵੀ ਅੰਮ੍ਰਿਤਧਾਰੀ ਹੋ ਤੇ ਤੋਂ ਸਾਨੂੰ ਮੇਰੇ ਤੋਂ ਜ਼ਿਆਦਾ ਗਿਆਨ ਹੋਣਾ ਹੈ।
ਹੂੰ
ਮੈਨੂੰ ਪਤਾ, ਮੈਨੇ ਹੁਣ ਪੜ੍ਹਿਆ, ਮਹਾਰਾਜ ਨੂੰ ਇਕੱਲਾ ਤੱਤੀ ਤਵੇ ਤੇ ਨਹੀਂ ਬਿਠਾਇਆ, ਫਿਰ ਉਹਨੂੰ ਰੇਤੇ ਤੇ ਖੜਾ ਕਰਤਾ, ਕਹਿੰਦੇ ਬੱਟੇ ਮਾਰੋ, ਮਨੇ ਮਨੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਸਿਰ ਤੇ ਰੇਤ ਪਾਈ, ਫਿਰ ਉਹਨਾਂ ਨੂੰ ਉਸ ਤਰ੍ਹਾਂ ਹੀ ਉਹਨੇ ਤੋਂ ਬਾਅਦ ਥ੍ਰੀ ਥ੍ਰੀ ਡੇਜ਼ ਹੈ ਉਹਨਾਂ ਦਾ ਮਾਰਟੀਅਰ ਉਹਨਾਂ ਦਾ ਜਿਹੜਾ ਹੈਗਾ ਵਨ ਡੇ ਨਹੀਂ ਹੈ, ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ, ਫਿਰ ਉਹਨਾਂ ਨੂੰ ਉੱਥੇ ਧੁੱਪ ਉੱਥੇ ਰੇਤੇ ਤੇ ਖੜਾਇਆ, ਫਿਰ ਉਹਨਾਂ ਦੇ ਉੱਤੇ ਉਹਨਾਂ ਨੂੰ ਕਿਹਾ ਬੱਟੇ ਮਾਰੋ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਤੱਤੀ ਤਵੀ ਪਾਈ, ਫਿਰ ਉਹਨਾਂ ਨੂੰ ਦੇਗ ਦੇ ਵਿੱਚ ਉਬਾਲਿਆ ਵੀ ਆ, ਔਰ ਲਾਸਟ ਤੇ ਉਹਨਾਂ ਨੂੰ ਜਾ ਕੇ ਉੱਥੇ ਉੱਥੇ ਉਹ ਵੀ ਸਰੀਰ ਨੂੰ ਬੰਨ੍ਹ ਕੇ, ਔਰ ਕੋਈ ਕੋਈ ਸਿਕਨ ਨਹੀਂ ਹੈ।
ਹੂੰ ਸਿਰ ਤੇ ਵੀ ਰੇਤ ਪਾਈ ਸੀਗੀ। ਹੂੰ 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 ਤਿੰਨ ਦਿਨ। ਹੂੰ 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 ਉਬਾਲਿਆ ਰਾਵੀ 'ਚ। ਹੂੰ ਦਰਿਆ 'ਚ ਸਿੱਟ। ਹੂੰ
ਔਰ ਉਹ ਉਹ ਕੋਈ ਆਮ ਬੰਦੇ ਦੀ ਗੱਲ ਹੋ ਸਕਦੀ ਹੈ ਔਰ ਆਮ ਬੰਦਾ ਸੋਚ ਸਕਦਾ।
ਹੂੰ ਹੂੰ
ਤਾਂ ਇਸ ਕਰਕੇ ਅੱਜ ਵੀ ਮੈਂ ਕਿਧਰੇ ਸੀਗਾ ਤਾਂ ਉੱਥੇ ਉਹਨਾਂ ਨੇ ਗੱਲ ਕੀਤੀ ਕਿ ਦੇਖੋ ਜੀ ਇਹ ਜਿਹੜੇ ਮੋਹਨ ਭਾਗਵਤ ਹੈ ਜਾਂ ਇਹ ਜੀ RSS ਤਾਂ ਜੀ ਸਿੱਖੀ ਨੂੰ ਖਾ ਜੂਗੀ। ਉਹ ਮੈਂ ਕਿਹਾ RSS ਨੂੰ ਤਾਂ ਮੁਗਲ ਨਹੀਂ ਖਾ ਸਕੇ, RSS ਨੂੰ ਅੰਗਰੇਜ਼ ਨਹੀਂ ਖਾ ਸ ਉਸ ਨੂੰ ਬੀਜੀ ਸਿੱਖੀਜ਼ਮ ਨੂੰ ਮੁਗਲਾਂ ਨੇ ਨਹੀਂ ਖਾ ਸਕਿਆ।
ਹੂੰ ਸਿੱਖੀ ਨੂੰ। ਹੂੰ
ਗੁਰੂ ਤੇਗ ਬਹਾਦਰ ਸਾਹਿਬ ਨੂੰ ਜਦੋਂ ਦਿੱਲੀ ਦੇ ਅੰਦਰ
ਹੂੰ
ਲੈ ਕੇ ਗਏ ਨੇ ਮਹਾਰਾਜ ਨੂੰ, ਉੱਥੋਂ ਇੱਥੋਂ ਲੈ ਕੇ ਅਰੈਸਟ ਕਰਕੇ ਲੈ ਕੇ ਗਏ ਨੇ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਚਾਂਦਨੀ ਚੌਂਕ ਲਿਜਾਣ ਤੋਂ ਪਹਿਲਾਂ ਉੱਥੇ ਕੋਈ ਭੂਤ ਮਹਿਲ ਹੈ,
ਹੂੰ ਹੂੰ
ਹੁਣ ਵੀ ਕਹਿੰਦੇ ਇਤਿਹਾਸ ਦੇ ਅੰਦਰ ਹੈਗਾ, ਭੂਤ ਮਹਿਲ ਦੇ ਵਿੱਚ ਮਹਾਰਾਜ ਨੂੰ ਰੱਖਿਆ। ਭੂਤ ਮਹਿਲ ਦੇ ਵਿੱਚ ਉਹਨਾਂ ਨੇ ਰੱਖਿਆ, ਉਹਨਾਂ ਨੇ ਕਿਹਾ ਰਾਤ ਰਾਤ ਦੇ ਵਿੱਚ ਤਾਂ ਵੈਸੇ ਹੀ ਡਰ ਜੂਗਾ।
ਹੂੰ ਹੂੰ
ਉਹਨਾਂ ਨੂੰ ਕਲਪਨਾ ਨਹੀਂ ਸੀ ਨਾ ਵੀ ਕਿਹਦੇ ਨਾਲ ਟੱਕਰ ਲੈ ਰਹੇ ਹਾਂ।
ਹੂੰ
ਮਨੇ ਉਹਨਾਂ ਨੂੰ ਭੂਤ ਮਹਿਲ ਦੇ ਵਿੱਚ ਰੱਖ ਕੇ ਤੇ ਸਵੇਰੇ ਉਹਨਾਂ ਨੇ ਆਪਣੇ ਮਹਾਰਾਜ ਨੇ ਕੀ ਕੀਤਾ, ਉਹੀ ਜਦੋਂ ਰਾਤ ਪਈ ਉੱਥੇ ਕੱਟੀ ਕਰ ਕੇ ਉਸ ਤੋਂ ਬਾਅਦ ਸਵੇਰੇ ਉਹਨਾਂ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ।
ਹੂੰ ਹੂੰ
ਸ ਇਸ਼ਨਾਨ ਕਰਕੇ ਤੇ ਉਹ ਬੈਠੇ ਸੀ। ਉਹਨਾਂ ਨੂੰ ਜਦੋਂ ਤੜਕਾ ਹੋਇਆ, ਸਵੇਰ ਹੋਈ, ਤਾਂ ਉਹਨਾਂ ਨੇ ਜਿਹੜੇ ਅਹਿਲਕਾਰ ਸੀਗੇ, ਉਹ ਜਿਹੜਾ ਉੱਥੋਂ ਦਾ ਉਸ ਟਾਈਮ ਇੰਚਾਰਜ ਸੀ, ਉਹਨੇ ਪੁੱਛਿਆ ਵੀ ਕਿਵੇਂ ਹੈ, ਬੇਹੋਸ਼ ਬਹੂਸ਼ ਹੋ ਗਏ, ਕੀ ਹੈ, ਕੀ ਮਾਮਲਾ ਹੈ, ਕਿਸ ਤਰ੍ਹਾਂ ਹੈ?
ਹੂੰ
ਉਹ ਕਹਿੰਦੇ ਜੀ ਉਹ ਤਾਂ ਬੜਾ ਕਮਰੇ 'ਚ ਇਸ ਤਰ੍ਹਾਂ ਲੱਗ ਰਿਹਾ ਚਾਨਣ ਹੋ ਰਿਹਾ, ਮਹਾਰਾਜ ਦੇ ਕੇਸ ਖਿਲ ਰਹੇ ਸੀਗੇ ਤੇ ਮਹਾਰਾਜ ਬੈਠੇ ਤੇ ਮਹਾਰਾਜ ਅੰਮ੍ਰਿਤ ਵੇਲਾ ਕਰ ਰਹੇ ਹੋਣੇ ਆ, ਤੇ ਉਹ ਘਾਬਰ ਗਏ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਹੈਂ ਇੱਥੇ ਤਾਂ ਕਹਿੰਦੇ ਵੈਸੇ ਹੀ ਕੀ ਸਿਚੁਏਸ਼ਨ ਹੋਏਗੀ, ਭੂਤ ਬੰਗਲਾ ਜਾਂ ਹੋਰ ਹੈ ਜਾਂ ਉੱਥੋਂ ਦੀ ਕੀ ਸਿਚੁਏਸ਼ਨ ਹੋਏਗੀ। ਅਸੀਂ ਕਹਿੰਦੇ ਨਾ ਵੀ ਕੀ ਹੈ ਜੀ, ਅਸੀਂ ਕਹਿੰਦੇ ਅਸੀਂ ਚਮਤਕਾਰ ਨਹੀਂ, ਅਸੀਂ ਅਸੀਂ ਸਿੱਖਾਂ ਦੇ ਵਿੱਚ ਆਮ ਤੌਰ ਤੇ ਕਹਿ ਵੀ ਕਹਿੰਦੇ ਨੇ ਚਮਤਕਾਰ ਨਹੀਂ ਜੀ ਸਿੱਖੀ ਦੇ ਵਿੱਚ, ਅਸੀਂ ਤਾਂ ਜੀ ਇਹ ਪਖੰਡਵਾਦ ਹੈ।
ਹੂੰ
ਅਰੇ ਵੀ ਇਹ ਚਮਤਕਾਰ ਤੇ ਕੀ ਨਹੀਂ ਹੈਗਾ। ਤੁਸੀਂ ਮੈਨੂੰ ਹੁਣ ਮਾੜਾ ਜਿਹਾ ਲਿਆਓ, ਮੈਨੂੰ ਤੱਤਾ ਲਾਓ ਤੇ ਮੈਂ ਤੁਹਾਨੂੰ ਭਾਜੂੰਗਾ ਤੇ ਕਿੰਨੀਆਂ ਚੀਕਾਂ ਮਾਰੂੰਗਾ।
ਹੂੰ ਹੂੰ
ਤੂੰ ਤਿੰਨ ਦਿਨ ਜਿੰਦਾ ਰਹਿ ਕੇ ਦਿਖਾ ਦੇ।
ਹੂੰ
ਔਰ ਤੇਗ ਬਹਾਦਰ ਜੀ ਦੀ ਤੇ ਦੇਖ ਲਓ, ਔਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੱਟੋ। ਇਸ ਕਰਕੇ ਸਿੱਖੀ ਜਿਹੜੀ ਹੈਗੀ ਹੈ, ਸਿੱਖੀ ਨੂੰ ਸਮਝਣ ਦੀ ਲੋੜ ਹੈ।
ਬਿਲਕੁਲ ਬਿਲਕੁਲ ਹੂੰ
Amritpal ਜੀ ਨੇ ਤੇਜ਼ੀ ਕੀਤੀ, ਅੱਜ ਉਸੇ ਕੰਸਟੀਟਿਊਸ਼ਨ ਨੂੰ ਮੰਨ ਕੇ ਉਹ ਐਮਪੀ ਬਣ ਗਏ, ਉਸੇ ਕੰਸਟੀਟਿਊਸ਼ਨ ਨੂੰ, ਔਰ ਇਸੇ ਕੰਸਟੀਟਿਊਸ਼ਨ ਦੇ ਖਿਲਾਫ ਉਹਨਾਂ ਨੇ ਕਿਹਾ ਜੀ ਇਹਨਾਂ ਦੇ ਤੇ ਉਹ ਲੱਗਿਆ N S A, N S A ਲੱਗਿਆ।
ਹੂੰ ਹੂੰ N S A ਹੂੰ
ਇਸ ਕਰਕੇ ਮੈਂ ਇਸ ਨੂੰ ਪੋਲੀਟੀਕਲ ਮਾਮਲਾ ਜ਼ਿਆਦਾ ਮੰਨਦਾ ਔਰ ਦੂਜਾ ਘੱਟ ਮੰਨਦਾ।
ਹੂੰ ਲੋਕ ਇਹ ਵੀ ਕਹਿ ਰਹੇ ਨੇ ਕਮੈਂਟਾਂ ਦੇ ਵਿੱਚ ਕਿ ਪੰਜਾਬ ਦੇ ਲਈ ਖਤਰਾ ਬਣ ਰਿਹਾ RSS ਤੇ ਰਵਨੀਤ ਬਿੱਟੂ। ਜਿਸ ਤਰੀਕੇ ਨਾਲ ਕਹਿੰਦੇ ਉਹਨਾਂ ਨੂੰ ਕੇਂਦਰੀ ਮੰਤਰੀ ਬਣਾ ਦਿੱਤਾ, ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖਾਂ ਦੇ ਲਈ ਬਿਆਨ ਦੇ ਦਿੱਤੇ, ਮੁਆਫੀ ਵਾਲੀ ਗੱਲ ਆ ਗਈ, ਉਹਨਾਂ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਨੂੰ ਜਿਹੜੇ ਨੇ ਉਹਨਾਂ ਨੂੰ ਮਾਫ ਕਰ ਦੇਵਾਂਗੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਨੇ। ਹਾਲਾਂਕਿ ਅਮਿਤ ਸ਼ਾਹ ਹੋਰਾਂ ਨੇ ਕਹਿਤਾ ਸੀਗਾ, ਕਹਿੰਦੇ ਨਹੀਂ, ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈਗਾ, ਜਿਨ੍ਹਾਂ ਨੂੰ ਇਹ ਚੀਜ਼ ਨਹੀਂ ਹੈਗੀ, ਅਸੀਂ ਉਹਨਾਂ ਨੂੰ ਕਿਵੇਂ ਬਾਹਰ ਕਰ ਦੇਵਾਂਗੇ। ਤੁਸੀਂ ਕਿਵੇਂ ਦੇਖਦੇ ਹੋ ਕਿ ਪੰਜਾਬ ਦਾ ਆਉਣ ਵਾਲਾ ਮਾਹੌਲ ਕੀ ਹੋਏਗਾ? ਕੀ RSS ਭਾਰੀ ਪਏਗੀ ਸਿੱਖਾਂ ਦੇ ਉੱਤੇ ਜਾਂ ਫਿਰ ਹੋਰ ਕੋਈ ਆ ਕੇ ਭਾਰੀ ਪਏਗਾ?
ਦੇਖੋ, ਐਸਾ ਹੈ, ਤੁਹਾਡੇ ਤੋਂ ਪਹਿਲਾਂ ਮੈਂ ਹੋਰ ਵੀ ਕਿਧਰੇ ਇਹ ਗੱਲ ਕਹੀ ਹੈਗੀ ਹੈ, ਮੈਂ ਉੱਥੇ ਇਹ ਗੱਲ ਸਪਸ਼ਟ ਕੀਤੀ ਸੀ।
ਹੂੰ
ਮੈਂ ਕਿਹਾ ਜੀ ਨਾ ਮੈਂ ਤਾਂ RSS ਦਾ ਕੋਈ ਪ੍ਰਵਕਤਾ ਹੈਗਾ, ਨਾ ਮੈਂ RSS ਦਾ ਕੋਈ ਮੇਰੇ ਨਾਲ ਕੋਈ ਉਹਨਾਂ ਨੇ ਮੈਨੂੰ ਉਹਦੇ 'ਚ ਪ੍ਰੈਸ਼ਰਾਈਜ਼ ਕੀਤਾ ਹੋਇਆ ਹੈ।
ਹੂੰ ਹੂੰ
ਮੈਂ ਤਾਂ ਜੋ RSS ਨੂੰ ਜਾਣਦਾ, ਮੈਂ ਜਿਸ RSS ਦੀ ਰਿਸਪੈਕਟ ਕਰਦਾ, ਉਸ ਨਾਤੇ ਜੋ ਮੈਂ ਉਹਨਾਂ ਦੀ ਕਿਤਾਬ ਪੜ੍ਹੀ, ਮੈਂ ਸਿੱਖ ਹਾਂ, ਅੱਜ ਆਪਾਂ ਨੇ ਪਗੜੀ ਬੰਨੀ ਹੈ, ਅੱਜ ਅਸੀਂ ਕੇਸ ਧਾਰੀ ਹਾਂ, ਐਵੇਂ ਤਾਂ ਨਹੀਂ ਹੈ ਨਾ।
ਹੂੰ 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 ਜੀ ਬਿਲਕੁਲ।
ਇਹਦਾ ਮਤਲਬ ਸਾਡੀ ਅੰਤਰਾਤਮਾ ਕਹਿ ਰਹੀ ਹੈ, ਤੇ ਇਸ ਤਰ੍ਹਾਂ ਹੀ ਮੇਰੀ ਅੰਤਰਾਤਮਾ ਕਹਿੰਦੀ ਹੈ, ਤਾਂ ਉਸ ਗੱਲ ਤੇ ਮੈਂ ਇਹ ਗੱਲ ਕਹੀ ਹੈ, ਬਿਲਕੁਲ ਓਪਨ ਕਹੀ ਹੈ ਮੈਂ, ਕਿਉਂਕਿ ਮੈਂ ਬੀਜੇਪੀ ਦਾ ਅੱਜ ਵੀ ਸਮਰਥਕ ਹਾਂ, RSS ਨਾਲ ਤਾਂ ਮੈਂ ਜੁੜੇ ਹੀ ਪਿਆ, ਔਰ ਬੀਜੇਪੀ ਦਾ ਮੈਂ ਹੁਣ ਲੇਟੈਸਟ ਭਾਰਤੀ ਜਨਤਾ ਪਾਰਟੀ ਦੀ ਮੈਗਜ਼ੀਨ ਕਮਲ ਸੁਨੇਹਾ ਦਾ ਸੰਪਾਦਕ ਦੇ ਨਾਤੇ ਕੰਮ ਕਰ ਰਿਹਾ।
ਹੂੰ ਹੂੰ
ਉਹ ਉੱਥੇ ਮੈंने ਕਿਹਾ ਵੀ ਅਮਿਤ ਸ਼ਾਹ ਨੂੰ ਕਿੰਨੇ ਪਾਵਰ ਦਿੱਤੀ, ਜਾਂ ਅਮਿਤ ਸ਼ਾਹ ਕੋਲ ਕੀ ਪਾਵਰ ਹੈ ਕਿ ਅਮਿਤ ਸ਼ਾਹ ਲੁਧਿਆਣੇ ਦੇ ਵਿੱਚ ਕਿ ਮੈਂ ਆਪਕੋ ਬੜਾ ਆਦਮੀ ਬਣਾਊਂਗਾ।
ਹੂੰ
ਅਮਿਤ ਸ਼ਾਹ ਜੀ ਰਵਨੀਤ ਬਿੱਟੂ ਚ ਅੱਜ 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 ਮੀਡੀਆ ਦੇ ਉੱਤੇ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਅੱਗ ਲੱਗੀ ਹੋਈ ਹੈ।
ਰਵਨੀਤ ਬਿੱਟੂ ਹੋਰਾਂ ਨੂੰ ਕਹਿੰਦੇ, ਹਾਂ। ਹੂੰ ਹੂੰ
ਪੰਜਾਬ ਦੇ ਵਿੱਚ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ RSS ਤੇ ਬੀਜੇਪੀ ਬਾਰੇ ਪਹਿਲਾਂ ਹੀ ਲੋਕ ਨੈਗੇਟਿਵ ਸੋਚਦੇ ਨੇ।
ਹੂੰ
ਅੱਜ ਉਹਨਾਂ ਨੇ ਕੋਈ ਮਹਾਰਾਜ ਕੋਈ ਉਹਨਾਂ ਦੀ ਹੀਰਿਆਂ ਦੀ ਦੁਕਾਨ ਥੋੜ੍ਹੀ ਹੈ ਅਮਿਤ ਸ਼ਾਹ ਜੀ ਦੀ ਵੀ ਉੱਥੇ ਜਾ ਕੇ ਜਿਹਨੂੰ ਮਰਜ਼ੀ ਜੋ ਮਰਜ਼ੀ ਕਾਕਾ ਆ ਜੀ ਤੇ ਕੱਲ੍ਹ ਨੂੰ ਚਲਾ ਜੀ।
ਹੂੰ ਹੂੰ
ਨਟ ਭਾਰਤੀ ਜਨਤਾ ਪਾਰਟੀ ਇੱਕ ਵਿਚਾਰਕ ਪਾਰਟੀ ਹੈ। ਭਾਰਤੀ ਜਨਤਾ ਪਾਰਟੀ RSS ਦੀ ਸਹਿਯੋਗ ਨਾਲ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਚੱਲਦੀ ਹੈ।
ਹੂੰ
ਤਾਂ ਅੱਜ ਜਿਹੜਾ ਮੋਹਨ ਭਾਗਵਤ ਜੀ ਦਾ ਅੱਜ ਲੇਟੈਸਟ ਬਿਆਨ ਹੈ, ਹੰਕਾਰ ਨਹੀਂ ਕਰਨਾ ਚਾਹੀਦਾ, ਸਾਨੂੰ।
ਹੂੰ ਹੂੰ ਉਸ ਤੇ ਵੀ ਉਹੀ ਚੀਜ਼ਾਂ ਮੈਂ ਵੀ ਇੱਕ ਲੈਣ ਲੱਗਿਆ ਸੀਗਾ। ਪ੍ਰਧਾਨ ਮੰਤਰੀ ਹੋਰੀ ਜਿਹੜੇ ਨਰਿੰਦਰ ਮੋਦੀ ਹੋਰੀ, ਉਹ ਹੰਕਾਰ ਕਰਕੇ ਆਪਣੇ ਅਹੁਦੇ ਦਾ, ਤਾਂ ਕਰਕੇ ਮੋਹਨ ਭਾਗਵਤ ਜੀ ਹੋਰਾਂ ਨੂੰ ਇਹ ਬਿਆਨ ਦੇਣਾ ਪਿਆ ਕਿ ਹੰਕਾਰ ਨਾ ਕਰੋ, ਸਾਰੀਆਂ ਚੀਜ਼ਾਂ ਉਸ ਨਾਲ ਚੱਲਣੀਆਂ ਪੈਂਦੀਆਂ ਨੇ, ਇੱਕ ਦਾਇਰਾ ਹੁੰਦਾ, ਦਾਇਰੇ ਦੇ ਵਿੱਚ ਚੱਲਣਾ ਪੈਂਦਾ।
ਦੇਖੋ, ਜੇ ਮੈਂ ਮੇਰਾ ਮੇਰੇ ਤੋਂ ਇਹ ਪੁੱਛਿਆ ਜਾਏ ਕਿ ਮੋਦੀ ਜੀ ਨੇ ਚਾਰ ਸੌ ਪਾਰ ਕਹੀ ਸੀਗੀ, ਤਾਂ ਮੋਦੀ ਜੀ ਦੋ ਸੌ ਪਾਰ ਹੋ ਗਏ, ਮੋਦੀ ਜੀ ਪੰਜਾਹ ਪਰਸੈਂਟ ਤੇ ਆਏ।
ਹੂੰ ਹੂੰ ਬਿਲਕੁਲ।
ਤੇ ਵੈਸੇ ਵੀ ਮੋਦੀ ਜੀ ਤਾਂ ਫਕੀਰ ਆਦਮੀ ਹੈ, ਮੋਦੀ ਜੀ ਨੂੰ ਕੀ ਲੱਗ ਲਗਾਵਾ ਹੈਗਾ?
ਉਹਨਾਂ ਨੇ ਤਾਂ ਕਿਹਾ ਹੋਇਆ ਕਿ ਹਮ ਫਕੀਰ ਆਦਮੀ ਆ, ਝੋਲਾ ਲੈ ਕੇ ਚੱਲ ਪੜੇਂਗੇ।
ਤਾਂ ਕਿਉਂ ਹੁਣ ਤੀਜੀ ਵਾਰ ਜਾਣਗੇ? ਤੇ ਦੂਜੀ ਵਾਰ ਹੀ ਚਲੇ ਜਾਂਦੇ ਤੇ ਉਹਨਾਂ ਨੂੰ ਕਿਹੜਾ ਉੱਥੇ ਕੋਈ ਪਰਮਿਟ ਮਿਲ ਜਾਣਾ ਸੀਗਾ? ਕੁਝ ਨਹੀਂ ਮਿਲਣਾ।
ਹੂੰ ਹੂੰ
ਮੋਦੀ ਜੀ ਐਂ ਹੀ ਰਹਿ ਜਾਣਾ, ਵਾਜਪਾਈ ਜੀ ਵੀ ਐਂ ਚਲੇ ਗਏ, ਸਭ ਚਲੇ ਜਾਣੇ, ਮੈਂ ਵੀ ਚਲੇ ਜਾਣਾ, ਸਭ ਦੁਨੀਆ ਨੇ ਚਲਾ ਜਾਣਾ।
ਹੂੰ
ਤਾਂ ਮੋਦੀ ਜੀ ਦੀ ਜਿਹੜੀ ਕਹੀ ਔਰ ਕਥਨੀ, ਮੈਂ ਤੁਹਾਨੂੰ ਕਹਿੰਦਾ ਮੋਦੀ ਜੀ ਬਾਰੇ ਜੋ ਕਮੈਂਟ ਮੀਡੀਆ 'ਚ ਆ ਰਹੇ ਨੇ ਉਹ ਵਧੀਆ ਨਹੀਂ ਆ ਰਹੇ।
ਹੂੰ ਓਕੇ, ਇਹ ਕਮੈਂਟ ਨੇ ਤੁਸੀਂ ਇਹ ਕਲੀਅਰ ਕਰ ਦਿਓ, ਜਿਵੇਂ ਭਾਰੀ ਦੀ ਗੱਲ ਕੀਤੀ ਸੀਗੀ ਕਿ ਸਿੱਖਾਂ ਤੇ ਭਾਰੀ, ਫਿਰ ਸਿੱਖਾਂ ਤੇ ਭਾਰੀ ਬੀਜੇਪੀ ਪਏਗੀ?
ਨਾਟ ਨਾ ਬੀਜੇਪੀ ਪਏਗੀ, ਨਾ RSS ਪਏਗੀ, ਨਾ ਦੁਨੀਆ ਦੀ ਕੋਈ ਤਾਕਤ ਪਏਗੀ।
ਇੱਕ ਪਰਸਨ ਪੈ ਸਕਦਾ ਫਿਰ, ਇੱਕ ਪਰਸਨ ਜਿਹਦਾ ਵਿਚਾਰਧਾਰਾ ਵੱਖਰੀ ਹੋਏਗੀ।
ਹੈ ਜਿਹੜੇ ਬੰਦੇ ਇਸ ਤਰੀਕੇ ਦਾ, ਅੱਜ ਦੇਖੋ ਬਿੱਟੂ ਨੂੰ ਲੈ ਲਿਆ।
ਹੂੰ ਹੂੰ
ਦੇਖੋ, ਤੁਸੀਂ ਰਾਜਨੀਤੀ ਕਰਨੀ ਹੈ। ਮੈਨੂੰ ਉੱਥੇ ਮੈਨੂੰ ਕਹਿੰਦੇ ਜੀ ਬੀਜੇਪੀ ਦੇ ਕੁਝ ਜਿਹੜੇ ਨਵੇਂ ਵਿਚਾਰੇ ਲਾਏ ਨੇ ਸਪੋਕਸਪਰਸਨ, ਉਹਨਾਂ ਨੂੰ ਬੀਜੇਪੀ ਦਾ ਕੁਝ ਪਤਾ ਤਾਂ ਹੈ ਨਹੀਂ ਕੀ ਹੈ।
ਹੂੰ ਹੂੰ ਹੂੰ
ਕਹਿੰਦੇ ਜੀ ਅਸੀਂ ਅਸੀਂ ਤਾਂ ਕਹਿੰਦੇ ਜੀ ਦੀਨ ਦਿਆਲ ਉਪਾਧਿਆਇ, ਅਸੀਂ ਤਾਂ ਕਹਿੰਦੇ ਜੀ ਇਕਾਤਮ ਮਾਧਵਵਾਦ 'ਤੇ ਕੰਮ ਕਰ ਰਹੇ। ਉਹ ਮੈਂ ਕਿਹਾ ਭਾਈ ਇਕਾਤਮ ਮਾਧਵ ਮਾਨਵਵਾਦ ਦਾ ਜਿਹੜਾ ਬਾਪੂ ਸੀ, ਇਕਾਤਮ ਇਕਾਤਮ ਮਾਨਵਵਾਦ ਦਾ ਜਿਹੜਾ ਔਥਰ ਸੀ, ਉਸ ਦੀ ਉਸ ਸ਼ਬਦ ਨੂੰ ਪੈਦਾ ਕਰਨ ਵਾਲਾ, ਉਹ ਵਿਚਾਰਧਾਰਾ ਦੇਣ ਵਾਲਾ ਸੀ ਪੰਡਿਤ ਦੀਨ ਦਿਆਲ ਉਪਾਧਿਆਇ, RSS ਦਾ ਪ੍ਰਚਾਰਕ ਸੀ।
ਹੂੰ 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 ਬਿਲਕੁਲ।
ਔਰ ਸ੍ਰੀ ਗੁਰੂ ਜੀ ਨੇ ਉਸਨੂੰ ਜਨਸੰਘ ਦੇ ਵਾਸਤੇ ਸਹਿਯੋਗ ਵਾਸਤੇ ਭੇਜਿਆ ਸੀ ਕਿ ਭਾਈ ਇਹਨਾਂ ਨੂੰ ਜਾ ਕੇ ਦਿਸ਼ਾ ਦਿਓ।
ਹੂੰ ਹੂੰ
ਉਹਨਾਂ ਨੇ ਆਦਰਸ਼ ਕਾਇਮ ਕੀਤਾ, ਇਹਨਾਂ ਨੂੰ ਪਤਾ ਹੀ ਕੁਛ ਨਹੀਂ ਹੈਗਾ।
ਹੂੰ
ਅੱਜ ਉਸ ਦੀ ਵਿਚਾਰਧਾਰਾ ਤੋਂ ਉਲਟ ਸਾਰਾ ਕੰਮ ਹੋ ਰਿਹਾ ਹੈ।
ਹੂੰ ਗਲਤੀ ਕੀਤੀ ਇਹਨਾਂ ਨੇ ਰਵਨੀਤ ਬਿੱਟੂ ਹੋਰਾਂ ਨੂੰ ਲੈ ਕੇ।
ਦੇਖੋ, ਗਲਤੀ ਜਿਹੜਾ ਹਾਰਿਆ ਹੋਇਆ ਬੰਦਾ ਉਸ ਨੂੰ ਉਸ ਨੂੰ ਉਸਦੇ ਉਹ ਹਾਰੇ ਹੋਏ ਬੰਦੇ ਨੂੰ ਅੱਜ ਕੁਐਸਚਨ ਹੈ ਵੀ ਕੋਈ ਕੰਸਟੀਟਿਊਸ਼ਨ ਨਹੀਂ ਕਹਿੰਦਾ।
ਹੂੰ ਹੂੰ ਹੂੰ
ਔਰ ਰਵਨੀਤ ਬਿੱਟੂ ਜੀ ਦੇਖੋ ਬਣ ਗਏ, ਮੇਰਾ ਕੋਈ ਉਹਨਾਂ ਨਾਲ ਨਿੱਜੀ ਵੈਰ ਨਹੀਂ, ਕੋਈ ਵਿਰੋਧ ਨਹੀਂ, ਮੇਰਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹੂੰ ਹੂੰ
ਲੇਕਿਨ ਤੁਸੀਂ ਦੱਸੋ, ਆਪਾਂ ਇੱਕ ਪੰਜਾਬੀ ਹੋਣ ਦੇ ਨਾਤੇ ਗੱਲ ਕਰਦੇ ਹਾਂ, ਰਵਨੀਤ ਬਿੱਟੂ ਬਿੱਟੂ ਜੀ ਦਾ ਕਿੱਡਾ ਕੁ ਵੱਡਾ ਪੰਜਾਬੀ ਦੇ ਉੱਤੇ ਰੋਲ ਹੈ ਜੀ?
ਹੂੰ ਹੂੰ ਉਹ ਤਾਂ ਨਹੀਂ, ਲੋਕ ਵੀ ਕਹਿੰਦੇ ਆ, ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਵੀ ਕਹਿ ਰਿਹਾ, ਲੋਕ ਤਾਂ ਵਿਸ਼ਵਾਸ ਨਹੀਂ ਕਰਦੇ। ਕੀ ਯੋਗਦਾਨ ਇਹ ਵੀ ਕਹਿੰਦੇ ਨੇ ਕਿ ਜੋ ਕੁਝ ਕੀਤਾ,
ਕਿਸਾਨ ਅੰਦੋਲਨ ਦੇ ਵਿੱਚ ਜਗਜੀਤ ਜਗਸੀਰ ਜੀ ਗਏ
ਕਹਿੰਦੇ ਕਿਸਾਨਾਂ ਦੇ ਵਿਰੋਧ ਸੀਗੇ, ਕਹਿੰਦੇ ਹੁਣ ਵੀ।
ਤੇ ਉੱਥੇ ਉੱਥੇ ਕੀ ਹੋਇਆ, ਉੱਥੇ ਕੀ ਹੋਇਆ?
ਹੂੰ ਹੂੰ
ਔਰ ਉਸ ਤੋਂ ਬਾਅਦ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੂੰ ਸੌ ਉਹਨਾਂ ਨੂੰ ਅਮਿਤ ਸ਼ਾਹ ਜੀ ਨੇ ਸਿਕਿਉਰਿਟੀ ਪਰਸਨ ਦੇ ਦਿੱਤੇ।
ਹੂੰ
ਤੇ ਕੀ ਇਹ ਸੌ ਸਿਕਿਉਰਿਟੀ ਪਰਸਨ ਦੇ ਨਾਲ ਲੱਗ ਕੇ ਅਸੀਂ ਪੰਜਾਬ ਦੀ ਹਿਰਦਿਆਂ ਨੂੰ ਜਿੱਤ ਲਾਂਗੇ? ਉਹ ਪੰਜਾਬ ਤਾਂ ਉਹ ਪੰਜਾਬ ਹੈ ਜਿਹੜੀ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ।
ਹੂੰ ਹੂੰ
Amritpal ਸਿੰਘ ਜੇਲ੍ਹ 'ਚ ਬੈਠਾ ਇੱਕ ਹਜ਼ਾਰ ਰੁਪਈਏ ਦੇ ਨਾਲ।
ਹੂੰ ਫਤਵੇ ਨਾਲ ਜਿੱਤਿਆ ਨਾਲੇ।
ਆਹ ਹੈ ਪੰਜਾਬ, ਆਹ ਹੈ ਪੰਜਾਬੀਅਤ, ਤੇ ਇਹਨੂੰ ਇਹਨੂੰ ਚੈਲੰਜ ਤਾਂ ਹੋ ਹੀ ਨਹੀਂ ਸਕਦਾ।
ਹੂੰ ਹੂੰ ਬਿਲਕੁਲ।
ਪੰਜਾਬੀ ਨਾ ਪਿਆਰ ਦੇ ਨੇ, ਸਤਿਕਾਰ ਦੇ ਨੇ, ਅਣਖ ਦੇ ਨੇ, ਤੇ ਪੰਜਾਬੀ ਨੇ ਇੱਥੇ ਮੈਂ ਮੈਂ ਕੋਈ ਚੈਲੰਜ ਨਹੀਂ ਮੰਨਦਾ।
ਹੂੰ ਬਿਲਕੁਲ। ਹੂੰ ਹੂੰ
ਔਰ ਇਹ ਜਿਹੜੇ ਕਹਿੰਦੇ ਨੇ ਵੀ ਸਾਨੂੰ ਖਾ ਜਾਣਗੇ, ਭਲੇ ਉਹ ਗੁੱਸਾ ਕਰਨ, ਮੇਰੇ ਤੇ ਕਮੈਂਟ ਪਾਉਣ ਵੀ ਇਹ ਤਾਂ ਐਂ ਬੋਲਦਾ, ਉਹ ਐਵੇਂ ਹੀ ਗੁੰਮਰਾਹ ਕਰਦੇ ਨੇ। ਉਹ ਉਹ ਵੀ ਸੱਤਾ ਰਾਜਨੀਤੀ ਕਰਦੇ ਨੇ, ਸਿੱਖੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਹੂੰ ਤੁਸੀਂ ਸਮਰਥਨ ਕਰਦੇ ਹੋ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਹੋਰਾਂ ਨੂੰ?
ਦੇਖੋ, ਮੇਰਾ ਸਮਰਥਨ ਕਿਉਂ ਨਹੀਂ ਹੈ? ਉਹ ਤਾਂ ਹੁਣ ਦੇਖੋ ਉਹ ਗੋਦੀ 'ਚ ਸੀਗਾ ਜਦੋਂ ਬੇਅੰਤ ਸਿੰਘ ਜੀ ਵਾਲਾ ਸ਼ਾਇਦ ਜਦੋਂ ਉਹ ਹੋਇਆ, ਠੀਕ ਹੈ, ਉਹ ਉਹ ਬੀਬਾ ਨੇ, ਉਹਨਾਂ ਦੇ ਮਾਤਾ ਬਿਮਲ ਕੌਰ ਜੀ, ਉਹਨਾਂ ਨੇ, ਉਹ ਵੀ ਐਮ ਪੀ ਰਹੇ ਨੇ, ਉਹਨਾਂ ਨੂੰ ਵੀ ਜਨਤਾ ਨੇ ਮਾਣ ਦਿੱਤਾ, ਠੀਕ ਹੈ।
ਹੂੰ ਹਾਂਜੀ ਹਾਂਜੀ, ਜੋ ਵਾਕਿਆ ਹੋਇਆ ਸਾਰਾ। ਬਿਮਲ ਕੌਰ ਜੀ, ਹਾਂਜੀ ਹਾਂਜੀ। ਹੂੰ ਹੂੰ
ਅੱਜ ਪੰਜਾਬ ਨੇ ਉਹਨਾਂ ਦੇ ਬੇਟੇ ਨੂੰ ਵੀ ਦਿੱਤਾ, ਪੀੜ੍ਹੀ ਦਰ ਪੀੜ੍ਹੀ ਪਰ ਉਹ ਦਿੱਤਾ।
ਮੁੰਡੇ ਨੂੰ ਜੀ। ਹੂੰ
ਪੰਜਾਬ ਕੁਰਬਾਨੀਆਂ ਦੀ ਹੈ, ਪੰਜਾਬ ਡੈਡੀਕੇਸ਼ਨ ਦੀ ਹੈ, ਪੰਜਾਬ ਗੱਲਾਂ ਬਾਤਾਂ ਨਾਲ ਨਹੀਂ ਹੈਗੀ ਵੀ ਐਵੇਂ ਆਪਣਾ ਉਹ ਥੋੜ੍ਹੇ ਦਿਨ ਚੱਲਦੀਆਂ ਨੇ ਗੱਲਾਂ ਜੇ ਆਪਾਂ ਗੱਲ ਕਰੀਏ।
ਹੂੰ ਹੂੰ ਹੂੰ
ਤੇ ਇਸ ਕਰਕੇ ਅਸੀਂ ਕੌਣ ਹੈਗੇ ਹਾਂ ਵੀ ਅਸੀਂ ਕਹੀਏ ਵੀ ਇਹ ਗਲਤ ਹੈ ਤੇ ਫਲਾਣਾ ਤੇ ਢਿਮਕਾ, ਇਹਨਾਂ ਨੂੰ ਉਹ ਨਹੀਂ ਹੋਣਾ ਚਾਹੀਦਾ। ਤੇ ਜਨਤਾ ਨੇ ਕੀਤਾ, ਜਨਤਾ ਦੇ ਵਿੱਚ ਹਿੰਦੂ ਵੀ ਤਾਂ ਬੈਠੇ ਸੀ, ਸਿੱਖ ਵੀ ਤਾਂ ਬੈਠੇ ਸੀ, ਆਲ ਕਾਸਟ 'ਤੇ ਬੈਠੇ ਦੀ ਤਾਂ ਹੈ ਨਹੀਂ ਵੀ ਇਕੱਲੇ ਸਿੱਖ ਜਾ ਕੇ ਵੋਟ ਪਾ ਕੇ ਆਏ ਨੇ। ਜਾਂ ਜਿਹਨੂੰ ਤੁਸੀਂ ਪੰਜਾਬ ਦੇ ਅੰਦਰ ਕਹਿ ਦਿੰਦੇ ਆ ਜੀ ਇਹ ਗਰਮ ਦਲੀਆ ਤੇ ਇਹ ਠੰਡਾ ਦਲੀਆ, ਤੇ ਉਹਦੇ 'ਚ ਗਰਮ ਦਲੀਆ ਤੇ ਠੰਡੇ ਦਲੀਆਂ ਦੀ ਵੋਟਾਂ ਕੋਈ ਛੰਨੀਆਂ ਤਾਂ ਹੋਈਆਂ ਨਹੀਂ ਗਈਆਂ।
ਬਿਲਕੁਲ। ਹੂੰ ਹਾਂ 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 ਬਿਲਕੁਲ ਬਿਲਕੁਲ।
ਉਹ ਤਾਂ ਕਿੱਡੀ ਤੋਂ ਤੁਸੀਂ ਤੁਸੀਂ ਕਹਿ ਰਹੇ ਹੋ ਭਾਰੀ ਉਸ 'ਤੇ ਫਤਵੇ ਦੇ ਨਾਲ ਜਿੱਤੀਆਂ ਨੇ।
ਹੂੰ
ਔਰ ਬੜੇ ਬੜੇ ਆਪਣੇ ਆਪ ਨੂੰ ਯੋਧੇ ਕਹਾਉਂਦੇ ਸੀ ਜਿਹੜੇ ਬੰਦੇ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਉਹਨਾਂ ਦੇ ਵਾਸਤੇ।
ਹੂੰ
ਇਹ ਤਾਂ ਹੈ ਨਹੀਂ ਵੀ ਇੰਡੀਪੈਂਡੈਂਟ ਜਿੱਤ ਗਏ ਜਾਂ ਡਰਾਇਆ ਜਾਂ ਕਿਸੇ ਨੂੰ ਧਮਕਾਇਆ, ਐਸਾ ਤਾਂ ਕੁਛ ਨਹੀਂ ਹੈ ਨਾ, ਬਿਲਕੁਲ ਫੇਅਰ ਇਲੈਕਸ਼ਨ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਬਾਈ ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ, ਚਾਨਣਾ ਪਾਇਆ ਕੁਝ ਸਰੋਤਿਆਂ ਨੂੰ, ਜਿਹੜੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖ ਸਕਦੇ ਸੀਗੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ।